ਉਹ ਪੋਸਟ ਟ੍ਰੈਫਿਕ ਪੋਸਟ ਹੈਗੀ ਹੈ, ਜੋ ਸ਼ਖਸ ਇਸ ਪੋਸਟ ਦੇ ਵਿੱਚ ਐਂਟਰ ਹੋਏਗਾ, ਸਾਹ ਲਏਗਾ, ਤਾਂ ਉਸ ਦਾ ਜਿਹੜਾ ਗੁੱਸਾ ਘੱਟ ਹੋ ਜਾਏਗਾ। ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈਗੇ ਨੇ, ਉਹਨਾਂ ਦੇ ਬਿਹੇਵ ਦੇ ਵਿੱਚ ਵੀ ਫਿਰ ਤਾਂ ਫਰਕ ਆਏਗਾ ਜੀ, ਗੁੱਸਾ ਘੱਟ ਆਏਗਾ ਉਹਨਾਂ ਨੂੰ।
ਡੈਫੀਨੇਟਲੀ ਆਏਗਾ, ਜਦੋਂ ਬੰਦਾ ਅੰਦਰ ਸ਼ਾਂਤ ਬੈਠਾ। ਅੱਛਾ, ਵੱਡੀ ਚੀਜ਼ ਹੈ, ਇਹ 'ਚ ਏਸੀ ਦੀ ਜ਼ਰੂਰਤ ਨਹੀਂ।
ਅੱਛਾ, ਇਹਦੇ 'ਚ ਇੰਨੀ ਤਪਦੀ ਧੁੱਪ 'ਚ ਵੀ ਏਸੀ ਦੀ ਜ਼ਰੂਰਤ?
ਨੋ ਨੋ, ਏਸੀ ਦੀ ਜ਼ਰੂਰਤ ਨਹੀਂ ਹੈ। ਬਾਹਰ ਅਗਰ 52 ਆ ਤਾਂ ਇਹ 'ਚ ਤੁਹਾਨੂੰ 37 38 ਤੱਕ ਮਿਲੇਗਾ।
ਨਵਾਂ ਹੀ ਨਮੂਨਾ ਦੇਖ ਰਿਹਾ ਜੀ ਮੇਰੇ ਹਿਸਾਬ ਨਾਲ।
ਡਾਕਟਰ ਸਾਹਿਬ ਸਹੀ ਕਹਿ ਰਹੇ ਨੇ ਜੀ। ਜੇ ਦੇਖੋ ਸਾਡਾ ਮਨ ਸ਼ਾਂਤ ਹੋਏਗਾ, ਸਰੀਰ ਤੰਦਰੁਸਤ ਹੋਏਗਾ ਤੇ ਆਟੋਮੈਟਿਕਲੀ ਸਾਡਾ ਜਿਹੜਾ ਬਿਹੇਵ ਆ ਉਹ ਵੀ ਵਧੀਆ ਹੋਏਗਾ। ਕਿੱਥੇ ਅਸੀਂ ਓਏ ਕਹਿ ਕੇ ਬੁਲਾਉਣਾ, ਫਿਰ ਅਸੀਂ ਜੀ ਕਹਿ ਕੇ ਬੁਲਾਵਾਂਗੇ ਜੀ। ਜਦੋਂ ਸਾਡਾ ਮਨ ਸ਼ਾਂਤ ਹੋਏਗਾ, ਅਸੀਂ ਪਬਲਿਕ ਦੇ ਨਾਲ ਵਧੀਆ ਤਰੀਕੇ ਨਾਲ ਡੀਲ ਕਰਾਂਗੇ ਜੀ।
ਇਹਦੀਆਂ ਕੰਧਾਂ ਬਰੀਥੇਬਲ ਹੁੰਦੀਆਂ ਨੇ।
ਮਤਲਬ ਇਸ ਚੌਂਕੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਂ ਚੰਗਾ ਸਾਹ ਲੈਣਗੇ, ਇੱਟਾਂ ਵੀ ਸਾਹ ਲੈਣਗੀਆਂ ਇਹਦੀਆਂ।
ਡੈਫੀਨੇਟਲੀ ਤਾਂ ਅੰਦਰ ਬੈਠਾ, ਜਦੋਂ ਕੰਧਾਂ ਐਬਜ਼ੌਰਬ ਕਰਨਗੀਆਂ ਤਾਂ ਉਹਦੇ ਲੰਗਸ ਤੇ ਉਹ ਪ੍ਰੈਸ਼ਰ ਘਟੇਗਾ, ਉਹਦੀ ਸਕਿਨ ਤੇ ਪ੍ਰੈਸ਼ਰ ਘਟੇਗਾ, ਤਾਂ ਉਹਨੂੰ ਉਹਦੀ ਬਾਡੀ ਨੂੰ ਹਾਈ ਆਕਸੀਜਨ ਐਨਵਾਇਰਮੈਂਟ ਮਿਲੇਗਾ। ਡੈਫੀਨੇਟਲੀ ਉਹ ਇੱਕ healthy ਲਾਈਫ ਵੱਲ ਮੂਵ ਕਰ ਸਕਦਾ।
ਪੁਲਿਸ ਦੀ ਜਿਹੜੀ ਉਹ ਪੋਸਟ ਹੈਗੀ ਹੈ ਇੱਥੇ, ਜਿਹੜੀ ਬਣੀ ਹੋਈ ਟ੍ਰੈਫਿਕ ਪੋਸਟ ਬਣੀ ਹੋਈ ਹੈ, ਉਹਨੂੰ ਜ਼ਰੂਰ ਦਿਖਾਉਣ। ਪੂਰੀ ਤਰ੍ਹਾਂ ਲੋਹੇ ਦੀ ਹੈ ਔਰ ਇਸ ਲੋਹੇ ਦੀ ਪੋਸਟ ਦੇ ਵਿੱਚ ਬੈਠਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਅੰਦਰ ਜਾਣਾ ਵੀ ਤੰਦੂਰ ਦੇ ਵਿੱਚ ਜਾਣ ਦੇ ਬਰਾਬਰ ਸੀ।
ਜਦੋਂ ਵੀ ਕੋਈ ਟ੍ਰੈਫਿਕ ਦੀ ਉਲੰਘਣਾ ਕਰਦਾ ਸੀ ਤੇ ਇਹ ਪਹਿਲਾਂ ਹੀ ਗਰਮੀ ਵਿੱਚ ਇੰਨੇ ਗਰਮ ਹੁੰਦੇ ਸੀ ਕਿ ਉਹਦਾ ਵਧੋ ਵਧੀ ਨਾਰਮਲ ਬੰਦੇ ਨੂੰ ਵੀ ਕਿਸੇ ਟਾਈਮ ਇਹਨਾਂ ਦੀਆਂ ਗੁੱਸੇ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਮੈਂ ਇਹ ਗੱਲ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਇਹ ਬੜਾ ਕੂਲ-ਕੂਲ ਜਿਹੜਾ ਸਾਨੂੰ ਵਾਤਾਵਰਨ ਦੇ ਵਿੱਚ ਇਹਨਾਂ ਨੂੰ ਬਿਠਾਉਣ ਦਾ ਮੌਕਾ ਦਿੱਤਾ।
ਮੈਂ ਪਰਸੋਂ ਅੰਦਰ ਇਹਦੇ ਖੜਾ ਸੀ ਜੀ, ਠੰਡਕ ਮਹਿਸੂਸ ਹੁੰਦੀ ਸੀ। ਹਾਂਜੀ,
ਮਨ ਨੂੰ ਵੀ ਠੰਡਕ ਮਹਿਸੂਸ ਹੁੰਦੀ, ਤਨ ਨੂੰ ਵੀ ਹੁੰਦੀ ਸੀ।
ਨਹੀਂ, ਮਨ ਨੂੰ ਵੀ ਤਨ ਨੂੰ ਵੀ, ਦੋਨਾਂ ਚੀਜ਼ਾਂ ਨੂੰ ਹੀ, ਹਾਂਜੀ।
Punjab ਦੇ ਵਿੱਚ ਪਹਿਲੀ ਮਿਊਨਿਸਪੈਲਿਟੀ ਬਣ ਗਈ ਹੈ ਤੁਹਾਡੀ ਵੀ ਜਿੱਥੇ ਪੁਲਿਸ ਮੁਲਾਜ਼ਮਾਂ ਨੂੰ ਤਨ ਨੂੰ ਨਹੀਂ ਮਨ ਨੂੰ ਵੀ ਸਕੂਨ ਮਿਲੇਗਾ।
ਬਹੁਤ ਹੈ ਜੀ, ਠੰਡਾ ਰਹੇਗਾ।
ਅੱਛਾ
ਇਹਦੇ ਵਿੱਚ ਇੱਕ ਸਰੀਰ ਨੂੰ ਦੁੱਖ ਨਹੀਂ ਆਏਗਾ, ਸਕੂਨ ਮਿਲੇਗਾ, ਇਹ ਠੰਡਾ ਰਹੇਗਾ।
ਅੱਛਾ ਅੱਛਾ। ਅੰਦਰ ਆਉਂਦੇ ਸਾਰ ਮੈਨੂੰ ਖੁਦ ਜਿਹੜੀਆਂ ਠੰਡੀਆਂ ਹਵਾਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ।
ਅਗਰ ਇੱਥੇ ਬੋਹੜ ਹੁੰਦਾ, ਪਿੱਪਲ ਹੁੰਦਾ ਇੱਥੇ ਹੀ, ਉਹਦੇ ਥੱਲੇ ਚਾਹੇ ਮੈਂ ਕਹਿੰਦਾ ਵੀ ਟੀਨ ਵਾਲੀ ਵੀ ਪਈ ਹੁੰਦੀ, ਠੀਕ ਹੈ, ਤੇ ਉਹਨੇ ਗਰਮ ਨਹੀਂ ਹੋਣਾ।
ਜਿਹੜਾ ਇਹਦਾ ਤੁਸੀਂ ਇਨਵਾਇਰਨਮੈਂਟ ਕ੍ਰੀਏਟ ਕੀਤਾ ਹੈ, ਮੈਨੂੰ ਲੱਗਦਾ ਪਿੱਪਲ ਨੂੰ ਔਰ ਬੋਹੜ ਨੂੰ, ਬਰੋਟੇ ਨੂੰ, ਇਹ ਸਾਰਾ ਉਹਦਾ ਅਸੀਂ ਕਹਿ ਲਈਏ ਰਿਪਲੇਸਮੈਂਟ ਹੈਗੀ ਸਾਡੇ ਘਰ ਦੇ ਵਿੱਚ ਇਹ ਇੱਕ ਕਮਰਾ ਜੇਕਰ ਅਸੀਂ ਬਣਾ ਲਈਏ।
ਜਿੰਨਾ ਵੀ ਸਸਪੈਂਡੀਕਲ ਪਾਰਟੀਕਲ ਹੈ, ਜਿਹੜਾ ਪਹਿਲਾਂ ਬੋਹੜ, ਪਿੱਪਲ, ਨਿੰਮਾਂ ਐਬਜ਼ੌਰਬ ਕਰਦੀਆਂ ਸੀ, ਉਹ ਹੁਣ ਇਹ ਕੰਧਾਂ ਐਬਜ਼ੌਰਬ ਕਰਨ ਦਾ ਦਮ ਰੱਖਦੀਆਂ ਨੇ।
ਤੇ ਫਿਰ ਇਹ ਛੱਤ ਕਿਵੇਂ ਬਣਾਈ ਹੈ ਜੀ?
ਛੱਤ।
ਸਾਡੇ ਸਤੀਰੀਆਂ ਲਾਈਆਂ ਨੇ,
ਹਾਂਜੀ ਹੈਗਾ।
ਕਿੰਨਾ ਕੁ ਫਰਕ ਹੈ?
ਮੇਰੇ ਹਿਸਾਬ ਨਾਲ ਤਾਂ ਅੱਧੋ ਅੱਧ ਦਾ ਹੀ ਫਰਕ ਲੱਗਦਾ ਪਿਆ।
ਅੱਧੋ ਅੱਧ ਦਾ ਫਰਕ।
ਅੱਧੋ ਅੱਧ
ਬਾਜੀ ਕੀ ਫਰਕ ਹੈ? ਤੁਸੀਂ ਇੱਥੇ ਹਵਾ ਲੈ ਰਹੇ ਸੀ, ਕੀ ਫਰਕ ਹੈ?
ਅੱਧੋ ਅੱਧ ਦਾ ਹੀ ਫਰਕ ਲੱਗਦਾ।
ਫਰਕ ਭਾਜੀ ਬਹੁਤ ਵਧੀਆ ਵਾ, ਨਜ਼ਾਰਾ ਵਾ ਜੀ ਬਹੁਤ ਹੈ ਜੀ, ਹੈ ਠੰਡਾ, ਠੰਡ ਬਹੁਤ ਹੈ ਜੀ।
ਨਹੀਂ, ਇੱਥੇ ਹਵਾ ਦਾ ਕੁਝ ਫਰਕ ਹੈ?
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇਸ ਵੇਲੇ ਇਹ ਟ੍ਰੈਫਿਕ ਪੋਸਟ ਇਹ ਪੂਰੇ punjab ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਟ੍ਰੈਫਿਕ ਪੋਸਟ ਜ਼ਿਲ੍ਹਾ ਮੋਗਾ ਦੇ ਕਸਬਾ ਹੈ ਜਿਹੜਾ ਕੋਟ ਈਸੇ ਖਾਂ ਦੇ ਵਿੱਚ ਮੌਜੂਦ ਹੈਗੀ ਹੈ। ਮੇਨ ਚੌਂਕ ਦੇ ਵਿੱਚ ਇਹ ਜਿਹੜੀ ਟ੍ਰੈਫਿਕ ਪੋਸਟ ਹੈਗੀ ਹੈ ਉਹ ਬਣਾਈ ਗਈ ਹੈ। ਬੜੀ ਯੂਨੀਕ, ਬੜੀ ਅਲੱਗ ਢੰਗ ਦੀ ਇਹ ਪੋਸਟ ਹੈਗੀ ਹੈ। ਇਹ ਉਹ ਪੋਸਟ ਟ੍ਰੈਫਿਕ ਪੋਸਟ ਹੈਗੀ ਹੈ ਜੋ ਸ਼ਖਸ ਇਸ ਪੋਸਟ ਦੇ ਵਿੱਚ ਐਂਟਰ ਹੋਏਗਾ, ਸਾਹ ਲਏਗਾ ਤਾਂ ਉਸ ਦਾ ਜਿਹੜਾ ਗੁੱਸਾ ਘੱਟ ਹੋ ਜਾਏਗਾ, ਉਹਦੀ ਤਬੀਅਤ ਦੇ ਵਿੱਚ ਫਰਕ ਆ ਜਾਏਗਾ। ਅਤੇ ਇੱਕ ਹੋਰ ਕਦਮ ਜਿਹੜਾ ਇੱਥੋਂ ਦੇ ਟ੍ਰੈਫਿਕ ਇੰਚਾਰਜ ਤਰਸੇਮ ਸਿੰਘ ਹੋਰਾਂ ਨੇ ਕੀਤਾ ਹੈ, ਇਹਨਾਂ ਦੇ ਸਾਥੀਆਂ ਦੇ ਬਿਹੇਵ ਦੇ ਵਿੱਚ ਬੜਾ ਮਾਹੌਲ ਹੈਗਾ ਜਿਹੜਾ ਪਬਲਿਕ ਡੀਲਿੰਗ ਵਾਲਾ ਜਿਹੜਾ ਮਾਹੌਲ ਹੈਗਾ ਉਹ ਹੋਰ ਜ਼ਿਆਦਾ ਫਰੈਂਡਲੀ ਹੋ ਸਕਦਾ ਹੈ। ਸੋ ਤਸਵੀਰਾਂ ਅਸੀਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਸਾਡੇ ਨਾਲ ਇਹ ਸਾਰਾ ਸ਼ੁਭ ਕਾਰਜ ਕਰਨ ਵਾਲੇ, punjab ਦੇ ਵਿੱਚ ਨਵੀਂ ਰਵਾਇਤ ਜਿਹੜੀ ਪਾਉਣ ਵਾਲੇ ਸਾਡੇ ਨਾਲ ਡਾਕਟਰ ਭੁੱਲਰ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਔਰ ਤਰਸੇਮ ਜੀ ਜਿਹੜੇ ਕਿ ਕੋਟ ਈਸੇ ਖਾਂ ਦੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਇਹ ਕੰਬੀਨੇਸ਼ਨ ਡਾਕਟਰ ਤੇ ਪੁਲਿਸ ਵਾਲਿਆਂ ਦਾ ਕਿਵੇਂ ਬਣਿਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫੇਰ। ਤੁਹਾਡੇ ਤੇ ਬਹੁਤ ਲੋਕਾਂ ਦਾ ਇਹ ਉਲਾਮਾ ਸੀ ਵੀ ਜਦੋਂ ਤੁਸੀਂ ਮਿੱਟੀ ਦਾ ਘਰ ਘਰੇ ਬਣਾਇਆ ਆਪਣੇ ਤੇ ਤੁਸੀਂ ਦਿਖਾਇਆ ਨਹੀਂ, ਤੇ ਅੱਜ ਅਸੀਂ ਉਹ ਉਲਾਮਾ ਲਾਹੁਣ ਲਾਇਆ ਵੀ ਇਹਦੇ ਵਿੱਚ ਕਿਵੇਂ ਇਸਤੇਮਾਲ ਕੀਤਾ ਹੈ, ਕਿਹੜੀ ਟੈਕਨੀਕ ਵਰਤੀ ਹੈ। ਔਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹਨੂੰ ਨਾਰਮਲ ਪੋਸਟ ਨਾ ਸਮਝਿਆ ਜਾਵੇ, ਇਹ ਟ੍ਰੈਫਿਕ ਨਾਲੋਂ ਜ਼ਿਆਦਾ health ਦਾ ਧਿਆਨ ਵੱਧ ਰੱਖੇਗੀ ਮੁਲਾਜ਼ਮਾਂ ਦੇ ਖਾਸ ਕਰਕੇ।
ਸਭ ਤੋਂ ਪਹਿਲਾਂ Haqeeqat TV Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਨ ਹੈਗਾ ਫਾਰੂਕੀ ਜੀ ਕਿ ਗਰਮੈਸ਼ ਬਹੁਤ ਹੁੰਦੀ ਹੈ, ਸਾਈਡ ਤੇ ਲੁੱਕ ਹੈ, ਪੱਕੀ ਸੜਕ ਹੈ, ਲੁੱਕ ਦੀ ਹੈ।
ਠੀਕ ਹੈ।
ਜਦੋਂ ਇਹਦੇ ਤੇ ਰਿਫਲੈਕਟ ਹੁੰਦੀਆਂ ਨੇ ਸਨ ਰੇਜ਼ ਤਾਂ ਉਹਦੀ ਜਿਹੜੀ ਪਾਵਰ ਹੈ, ਉਹਦੀ ਜਿਹੜੀ ਹੀਟ ਹੈ, ਉਹ 10 ਟਾਈਮ ਹੋ ਜਾਂਦੀ, 10 ਗੁਣਾ ਵੱਧ ਹੋ ਜਾਂਦੀ ਹੈ ਨਾਰਮਲ ਹੀਟ ਨਾਲੋਂ।
ਜੀ, ਠੀਕ ਹੈ।
ਮਤਲਬ ਫੀਲ ਲਾਈਕ ਜਿਹੜਾ ਹੈਗਾ ਉਹ 60 ਡਿਗਰੀ ਤੱਕ ਚਲ ਜਾਂਦੀ ਹੈ।
ਓਹੋ,
ਠੀਕ ਹੈ। ਤਾਂ ਹੁਣ ਇੰਨੀ ਹੀਟ ਦੇ ਵਿੱਚ ਤੁਸੀਂ ਕਿਸੇ ਇਨਸਾਨ ਨੂੰ, ਚਾਹੇ ਕੋਈ ਪੁਲਿਸ ਮੁਲਾਜ਼ਮ ਹੈ, ਬਟ ਹੈ ਤਾਂ ਉਹ ਐਜ਼ ਅ ਹਿਊਮਨ ਬੀਇੰਗ ਉੱਥੇ ਇੱਕ ਇਨਸਾਨ ਦੇ ਰੂਪ 'ਚ ਇੱਕ ਹਿਊਮਨ ਬਾਡੀ ਲੈ ਕੇ ਖੜਾ ਹੋਇਆ, ਤਾਂ ਉਹ ਰਿਐਕਸ਼ਨ ਤਾਂ ਉਹਦੀ ਬਾਡੀ ਵੀ ਕਰੇਗੀ।
ਜੀ ਜੀ,
ਠੀਕ ਹੈ, ਪਿੱਤ ਤਾਂ ਉਹਦਾ ਵੀ ਹਾਈਪਰ ਹੋਏਗਾ।
ਠੀਕ ਹੈ।
ਤਾਂ ਹੁਣ ਇਹਦੀ ਗਰਮੈਸ਼ ਬੰਦਾ ਖੜੇਗਾ, ਨੈਚੁਰਲੀ ਉਹਦੇ ਸੁਭਾਅ 'ਚ, ਉਹਦੇ ਬਿਹੇਵੀਅਰ 'ਚ ਫਰਕ ਆਉਣਾ ਹੀ ਆਉਣਾ।
ਠੀਕ ਹੈ।
ਤਾਂ ਉਹ ਜਿਹੜਾ ਬਿਹੇਵੀਅਰ ਤੇ ਸੁਭਾਅ ਆ ਫਿਰ ਪਬਲਿਕ ਤੇ ਜਾਏਗਾ, ਨਿਕਲੇਗਾ। ਠੀਕ ਹੈ। ਤਾਂ ਉਹ ਅੱਛਾ, ਇੱਕ ਚੀਜ਼ ਹੋਰ ਮੈਂ ਜੋ ਕਾਊਂਟ ਕੀਤੀ as a natural science doctor ਕਿ ਸਾਈਡ ਤੇ ਕਿੰਨਾ ਵਾਹਨ ਗੁਜ਼ਰਦਾ ਰੋਜ਼, ਇਹ ਕੋਈ ਇੱਕ ਦੋ ਦਾ ਹੈ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਾਹਨ ਗੁਜ਼ਰਦਾ ਹੈ।
ਔਰ ਜਦੋਂ ਉਹਨੂੰ ਮਹੀਨੇ ਵਾਈਜ਼ ਕੈਲਕੂਲੇਟ ਕਰੋਗੇ ਤਾਂ ਹਜ਼ਾਰਾਂ ਵਾਲਾ ਲੱਖਾਂ ਦੇ ਵਿੱਚ ਚਲੇ ਜਾਂਦਾ ਹੈ। ਜੋ ਸਾਲ ਵਾਈਜ਼ ਕੈਲਕੂਲੇਟ ਕਰੋਗੇ ਤਾਂ ਲੱਖਾਂ ਵਾਲਾ ਕਰੋੜਾਂ 'ਚ ਵੀ ਚਲ ਜਾਂਦਾ ਹੈ। ਤੇ ਕਰੋੜਾਂ ਵਾਹਨ ਬੰਦੇ ਉਸ ਮੁਲਾਜ਼ਮ ਦੇ ਸਰਾਊਂਡਿੰਗ ਗੁਜ਼ਰ ਜਾਂਦਾ 1 ਸਾਲ 2 ਸਾਲ ਦੇ ਵਿੱਚ, ਤਾਂ ਜਿੰਨਾ ਵੀ ਕਾਰਬਨ ਡਾਈਆਕਸਾਈਡ ਹੈ, ਕਾਰਬਨ ਮੋਨੋਆਕਸਾਈਡ ਹੈ, ਸਲਫਰ ਆਕਸਾਈਡ ਹੈ, ਨਾਈਟ੍ਰੋ ਆਕਸਾਈਡ ਹੈ, ਸਾਰਾ ਉਹਦੇ ਫੇਫੜੇ ਦੇ ਅੰਦਰ ਜਮ੍ਹਾਂ ਹੋ ਜਾਂਦਾ। Then ਉਹੀ ਨਾਰਮਲ ਬੰਦੇ ਦੇ ਜਿਹੜੇ ਫੇਫੜੇ ਹੈ, ਅਗਰ ਉਹ 80 ਸਾਲ ਦੇ ਵਿੱਚ ਖਰਾਬ ਹੋਣੇ ਆ ਤਾਂ ਉਸ ਇਨਸਾਨ ਦੇ ਫੇਫੜੇ ਉਹ 40 ਸਾਲ 45 ਸਾਲ ਦੇ ਖਰਾਬ ਹੋ ਜਾਣੇ ਆ। ਹੁਣ ਵੱਡੀ ਚੀਜ਼ ਕੀ ਹੈਗੀ ਕਿ ਇੱਕ ਪ੍ਰਾਈਵੇਟ ਜਾਂ ਪਬਲਿਕ ਸਰਵੈਂਟ ਹੋਣ ਦੇ ਨਾਤੇ, ਗਵਰਨਮੈਂਟ EMPLOYE ਹੋਣ ਦੇ ਨਾਤੇ ਉਹਨੂੰ ਸੈਲਰੀ ਤਾਂ ਉਨੀ ਮਿਲਣੀ ਆ, ਬਟ ਜਿਹੜਾ ਡੈਮੇਜ ਹੈ ਉਹ ਉਹਦੀ ਸੈਲਰੀ ਵੀ ਕਵਰ ਨਹੀਂ ਕਰੇਗੀ, ਨੋ ਮਤਲਬ ਹੀ ਨਹੀਂ ਹੈਗਾ।
ਉਹ ਤਾਂ ਮੈਡੀਕਲ ਬਿੱਲ ਵੀ ਕਵਰ ਨਹੀਂ ਕਰ ਸਕਦੇ ਜੀ।
ਠੀਕ ਹੈ, ਤਾਂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਚਲੋ ਇੱਥੇ ਸਾਡੇ ਕੋਟ ਈਸੇ ਖਾਂ ਦੇ ਵਿੱਚ ਫਸਟ ਟਾਈਮ ਟ੍ਰੈਫਿਕ ਇੰਚਾਰਜ, ਤਾਂ ਉਹਨਾਂ ਨੇ ਆਪਣੀ ਗੁਜ਼ਾਰਿਸ਼ ਰੱਖੀ ਤਾਂ ਦਾਸ ਦੀ ਸੇਵਾ ਲੱਗੀ, ਤਾਂ ਅਸੀਂ ਸੋਚਿਆ ਕਿਉਂ ਨਾ ਬਾਇਓਮਾਸ ਦੇ ਨਾਲ, ਕਿਉਂਕਿ ਗਲੋਬਲ ਵਾਰਮਿੰਗ ਨੂੰ ਲੈ ਕੇ ਡਾਕਟਰ ਸ਼ਿਵਦਰਸ਼ਨ ਮਲਿਕ ਜੀ ਦੀ ਰਿਸਰਚ ਦੇ ਮੁਤਾਬਕ ਅਸੀਂ ਆਲਰੇਡੀ ਆਪਾਂ ਨਾਰਥ ਇੰਡੀਆ ਦਾ ਪਹਿਲਾ ਬਾਇਓਮਾਸ ਹਾਊਸ ਬਣਾਇਆ, ਤਾਂ ਅਸੀਂ ਉਸੇ ਪ੍ਰੋਜੈਕਟ ਨੂੰ ਇੱਥੇ ਇੰਸਟਾਲ ਕੀਤਾ, ਕਿਉਂਕਿ ਇਹਦੀਆਂ ਕੰਧਾਂ ਬਰੀਥੇਬਲ ਹੁੰਦੀਆਂ ਨੇ।
ਮਤਲਬ ਇਸ ਚੌਂਕੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਂ ਚੰਗਾ ਸਾਹ ਲੈਣਗੇ, ਇੱਟਾਂ ਵੀ ਸਾਹ ਲੈਣਗੀਆਂ ਇਹਦੀਆਂ।
ਡੈਫੀਨੇਟਲੀ ਜਿਹੜਾ ਸਸਪੈਂਡੀਕਲ ਪਾਰਟੀਕਲ ਹੁੰਦਾ ਹੈ, ਸਸਪੈਂਡੀਕਲ ਪਾਰਟੀਕਲ ਕੀ ਹੈ? ਇੱਥੇ ਜਿੰਨਾ ਵੀ ਵਾਹਨ ਗੁਜ਼ਰਦਾ ਸਭ ਦੀ ਰਗੜ ਘਸਦੀ ਹੈ, ਰਬੜ ਹੈ ਜਿਹੜੀ, ਟਾਇਰ ਘਸਦਾ, ਉਹਦੇ ਜਿਹੜਾ ਸਾਇਲੈਂਸਰ ਹੈ ਉਹਦੇ ਵਿੱਚ ਜਿੰਨਾ ਵੀ ਪੋਲਿਊਸ਼ਨ ਨਿਕਲੇਗਾ, ਕਾਰਬਨ ਨਿਕਲੇਗਾ, ਉਹ ਸਸਪੈਂਡ ਹੋਇਆ ਪਾਰਟੀਕਲ ਹੈ, ਉਹ ਲੰਗਸ ਐਬਜ਼ੌਰਬ ਕਰਨ ਦੀ ਬਜਾਏ ਕੰਧਾਂ ਐਬਜ਼ੌਰਬ ਕਰਨਗੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਓਕੇ,
ਜਿਹੜਾ ਅੰਦਰ ਬੰਦਾ ਬੈਠਾ ਉਹਦੇ ਲਈ, ਜਿਹੜਾ ਬਾਹਰ ਖੜਾ ਉਹਦੇ ਲਈ ਨਹੀਂ।
ਠੀਕ ਹੈ, ਠੀਕ ਹੈ,
ਠੀਕ ਹੈ, ਜਿਹੜਾ ਅੰਦਰ ਬੈਠਾ ਜਦੋਂ ਕੰਧਾਂ ਐਬਜ਼ੌਰਬ ਕਰਨਗੀਆਂ ਤਾਂ ਉਹਦੇ ਲੰਗਸ ਤੇ ਉਹ ਪ੍ਰੈਸ਼ਰ ਘਟੇਗਾ, ਉਹਦੀ ਸਕਿਨ ਤੇ ਪ੍ਰੈਸ਼ਰ ਘਟੇਗਾ, ਤਾਂ ਉਹਨੂੰ ਉਹਦੀ ਬਾਡੀ ਨੂੰ ਹਾਈ ਆਕਸੀਜਨ ਐਨਵਾਇਰਮੈਂਟ ਮਿਲੇਗਾ।
ਓਕੇ, ਠੀਕ ਹੈ
ਡੈਫੀਨੇਟਲੀ ਉਹ ਇੱਕ healthy ਲਾਈਫ ਵੱਲ ਮੂਵ ਕਰ ਸਕਦਾ, ਤਾਂ ਉਹਦੇ ਜੀਵਨ 'ਚ ਵੀ ਪਰਿਵਰਤਨ ਆ ਸਕਦਾ।
ਜੀ। ਮੈਨੂੰ ਲੱਗਦਾ ਕਿ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈਗੇ ਨੇ ਉਹਨਾਂ ਦੇ ਬਿਹੇਵ ਦੇ ਵਿੱਚ ਵੀ ਫਿਰ ਤਾਂ ਫਰਕ ਆਏਗਾ ਜੀ, ਗੁੱਸਾ ਘੱਟ ਆਏਗਾ ਉਹਨਾਂ ਨੂੰ।
ਡੈਫੀਨੇਟਲੀ ਆਏਗਾ ਜਦੋਂ ਬੰਦਾ ਅੰਦਰ ਸ਼ਾਂਤ ਬੈਠਾ। ਅੱਛਾ, ਵੱਡੀ ਚੀਜ਼ ਹੈ, ਇਹ 'ਚ ਏਸੀ ਦੀ ਜ਼ਰੂਰਤ ਨਹੀਂ।
ਅੱਛਾ, ਇਹਦੇ 'ਚ ਇੰਨੀ ਤਪਦੀ ਧੁੱਪ 'ਚ ਵੀ ਏਸੀ ਦੀ ਜ਼ਰੂਰਤ ਨਹੀਂ?
ਨੋ, ਏਸੀ ਦੀ ਜ਼ਰੂਰਤ ਨਹੀਂ ਹੈ। ਬਾਹਰ ਅਗਰ 52 ਆ ਤਾਂ ਇਹ 'ਚ ਤੁਹਾਨੂੰ 37 38 ਤੱਕ ਮਿਲੇਗਾ।
ਅੱਛਾ
ਹਾਂਜੀ, ਇਹ ਜਿਹੜਾ ਪ੍ਰੈਕਟੀਕਲ ਸਾਡਾ ਰਾਜਸਥਾਨ ਦਾ ਹੈ, ਬੀਕਾਨੇਰ ਦਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਉੱਥੇ ਵੀ ਸਾਡੇ ਬਣੇ ਹੋਏ ਆ।
ਅੱਛਾ ਅੱਛਾ, ਠੀਕ ਹੈ,
ਹੁਣ ਤੁਸ਼ਾਂਗ ਦੇ ਵਿੱਚ ਅਸੀਂ ਗਊਕਰੀਟ ਪਿੰਡ ਬਣਾ ਰਹੇ ਹਾਂ, ਜਿੱਥੇ ਆਲ ਓਵਰ ਇੰਟਰਨੈਸ਼ਨਲ ਲੈਵਲ ਤੇ ਲੋਕ ਆ ਕੇ ਟ੍ਰੇਨਿੰਗ ਲੈ ਰਹੇ ਨੇ ਕਿ ਇਹ ਬਾਇਓਮਾਸ ਨੂੰ ਬਣਾਉਣਾ ਕਿਵੇਂ ਹੈ।
ਠੀਕ ਹੈ, ਓਕੇ,
ਠੀਕ ਹੈ, ਤਾਂ ਉਹ ਆਲਰੇਡੀ ਇਹ ਰਾਜਸਥਾਨ ਜਿੱਥੇ 52, 53, 54 ਚੱਲ ਜਾਂਦਾ ਵਾ ਜੂਨ ਜੁਲਾਈ ਦੇ ਵਿੱਚ, ਤਾਂ ਉੱਥੇ 38, 39, 40 ਤੱਕ ਸਾਨੂੰ ਮਿਲਦਾ ਅੰਦਰ।
ਠੀਕ ਹੈ, ਓਕੇ,
ਤਾਂ ਇੱਕ ਕੂਲਰ ਦੇ ਵਿੱਚ ਤੁਸੀਂ ਪਾਣੀ ਪਾ ਕੇ ਵੀ ਅੰਦਰ ਬੈਠਦੇ ਹੋ ਤਾਂ ਸਫੀਸ਼ੀਐਂਟ ਆਰਾਮ ਨਾਲ ਬਹੁਤ ਮਜ਼ੇਦਾਰ ਤੁਸੀਂ ਨੀਂਦ ਲੈ ਸਕਦੇ ਹੋ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਇਹਦੇ ਸਟਰਕਚਰ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਟ੍ਰੈਫਿਕ ਇੰਚਾਰਜ ਤਰਸੇਮ ਸਿੰਘ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਅੱਛਾ ਤਰਸੇਮ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਮਨ ਦੇ ਵਿੱਚ ਇਹ ਆਈਡੀਆ ਆਪਣੇ ਕੁਲੀਗਸ ਪ੍ਰਤੀ ਜਿਹੜੇ ਇੱਥੇ ਡਿਊਟੀ ਦਿੰਦੇ ਨੇ, ਮੁਲਾਜ਼ਮਾਂ ਪ੍ਰਤੀ, ਇਹ ਕਿਵੇਂ ਪਣ ਪਿਆ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਨਾਲ ਗੱਲਬਾਤ ਕਰਨ ਦਾ।
ਜੀ।
ਜਦੋਂ ਮੈਂ ਪਹਿਲੇ ਦਿਨ ਇੱਥੇ ਆਇਆ ਸੀਗਾ ਤੇ ਮੇਰਾ ਜਿਹੜਾ ਸ਼ੈੱਡ ਆ ਬਹੁਤ ਤਪਦਾ ਸੀ ਗਰਮੀ ਦੇ ਨਾਲ। ਫਿਰ ਮੈਂ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਇਹਦਾ ਆਪਾਂ ਮੋਡੀਫਾਈ ਕਰੀਏ ਕੁਛ, ਤਪਸ਼ ਇਹਦੀ ਘਟੇ, ਵੀ ਅੰਦਰ ਬਹਿਣਾ ਬਹੁਤ ਔਖਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਇਹ ਕਹਿੰਦੇ ਵੀ ਏਸੀ ਲਵਾ ਦਿੰਦੇ। ਮੈਂ ਕਿਹਾ ਜੀ ਏਸੀ ਨਾਲ ਕੰਮ ਨਹੀਂ ਚੱਲਣਾ ਗਾ, ਕਿਉਂਕਿ ਜੋ ਤਪਸ਼ ਹੀ ਇੰਨੀ ਆ ਕਿ ਏਸੀ ਵੀ ਕੰਮ ਨਹੀਂ ਕਰੇਗਾ।
ਮਤਲਬ ਇੱਕ ਵਾਰ ਤੁਸੀਂ ਨਾ, ਮੈਂ ਕਹਾਂਗਾ ਕੈਮਰਾ ਪਰਸਨ ਨੂੰ ਪੁਲਿਸ ਦੀ ਜਿਹੜੀ ਉਹ ਪੋਸਟ ਹੈਗੀ ਹੈ ਇੱਥੇ, ਜਿਹੜੀ ਬਣੀ ਹੋਈ ਟ੍ਰੈਫਿਕ ਪੋਸਟ ਬਣੀ ਹੋਈ ਹੈ, ਉਹਨੂੰ ਜ਼ਰੂਰ ਦਿਖਾਉਣ। ਪੂਰੀ ਤਰ੍ਹਾਂ ਲੋਹੇ ਦੀ ਹੈ ਔਰ ਇਸ ਲੋਹੇ ਦੀ ਪੋਸਟ ਦੇ ਵਿੱਚ ਬੈਠਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਅੰਦਰ ਜਾਣਾ ਵੀ ਤੰਦੂਰ ਦੇ ਵਿੱਚ ਜਾਣ ਦੇ ਬਰਾਬਰ ਸੀ। ਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਹੁਤ ਗਰਮੀ ਸੀ। ਤੇ ਫਿਰ ਚੇਅਰਮੈਨ ਸਾਹਿਬ ਨਾਲ ਸਲਾਹ ਕੀਤੀ ਵੀ ਇਹਨੂੰ ਮੋਡੀਫਾਈ ਕੀਤਾ ਜਾਵੇ, ਥਰਮੋਕੋਲ ਲਾ ਕੇ, ਪਲਾਈ ਲਾ ਕੇ ਇਹਨੂੰ ਕੁਛ ਤਰੀਕੇ ਨਾਲ ਤਿਆਰ ਕੀਤਾ ਜਾਵੇ, ਇਹਦੇ 'ਚ ਠੰਡਕ ਹੋ ਜਾਏ ਥੋੜ੍ਹੀ ਜਿਹੀ, ਤਪਸ਼ ਘੱਟ ਜੇ।
ਠੀਕ ਹੈ, ਠੀਕ ਹੈ,
ਤੇ ਉਹਨਾਂ ਨੇ ਫਿਰ ਮੇਰੀ ਡਾਕਟਰ ਭੁੱਲਰ ਸਾਹਿਬ ਨਾਲ ਮੁਲਾਕਾਤ ਕਰਾਈ ਤੇ ਇਹਨਾਂ ਨੂੰ ਸੇਵਾ ਲਈ ਵੀ ਤੁਸੀਂ ਡਿਸਕਸ ਕਰੋ ਇਸ ਬਾਰੇ ਵੀ ਕੀ ਹੋ ਸਕਦਾ ਇਸ ਪੋਸਟ ਦਾ।
ਠੀਕ ਠੀਕ ਹੈ,
ਫਿਰ ਅਸੀਂ ਜਦੋਂ ਡਿਸਕਸ ਕੀਤੀ ਤੇ ਭੁੱਲਰ ਸਾਹਿਬ ਨੇ ਮੈਨੂੰ ਦੱਸਿਆ ਵੀ ਇੱਕ ਬਾਇਓਮਾਸ ਦਾ ਘਰ ਬਣਾਇਆ ਹੋਇਆ ਤੇ ਤੁਹਾਨੂੰ ਅਸੀਂ ਵਿਜ਼ਿਟ ਕਰਾਉਣੇ ਆ, ਅਗਰ ਉਹ ਪਸੰਦ ਆਇਆ ਤੇ ਆਪਾਂ ਉਹਦੇ ਨਾਲ ਦੀ ਪੋਸਟ ਇੱਥੇ ਬਣਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ
ਮੈਂ ਗਿਆ, ਜਦੋਂ ਪ੍ਰੈਕਟੀਕਲ ਕੀਤਾ ਤੇ ਵਾਕਿਆ ਹੀ ਉਹ ਇੱਕ ਬਹੁਤ ਸਮਝ ਲਓ ਕਹਿ ਲਓ ਵੀ ਅਜੂਬਾ ਹੀ ਹੈ ਜੀ ਜਿਹੜਾ ਇਹਨਾਂ ਨੇ ਬਣਾਇਆ, ਤਿਆਰ ਕੀਤਾ ਹੋਇਆ ਬਾਇਓਮਾਸ।
ਜੀ। ਅਜੂਬਾ ਕਿਵੇਂ ਲੱਗਿਆ ਜੀ?
ਅਜੂਬਾ ਇਸ ਤਰ੍ਹਾਂ ਲੱਗਿਆ ਜੀ, ਜਦੋਂ ਬਾਹਰ ਅਸੀਂ ਕਾਰ ਦੇ ਵਿੱਚ ਬੈਠੇ ਸੀ ਤੇ ਏਸੀ ਵਿੱਚ ਬੈਠੇ ਸੀ, ਜਦੋਂ ਬਾਹਰ ਨਿਕਲੇ ਗਰਮੀ ਬਹੁਤ ਸੀਗੀ।
ਅੱਛਾ ਜੀ,
ਜਦੋਂ ਅਸੀਂ ਅੰਦਰ ਗਏ ਤੇ ਸਾਨੂੰ ਇਹ ਮਹਿਸੂਸ ਨਹੀਂ ਹੋਇਆ ਵੀ ਅਸੀਂ ਖੜ੍ਹੇ ਕਿੱਥੇ ਹਾਂ।
ਅੱਛਾ,
ਇੰਨੀ ਕੁ ਠੰਡਕ ਤੇ ਇੰਨਾ ਕੁ ਸ਼ੁੱਧ ਵਾਤਾਵਰਨ ਮਿਲਿਆ ਉਹਦੇ ਅੰਦਰ ਸਾਨੂੰ।
ਓਕੇ।
ਫਿਰ ਇਹਨਾਂ ਦੇ ਇੱਕ ਬੇਸਮੈਂਟ ਸੀ, ਮੈਨੂੰ ਉਹਦੇ ਵਿੱਚ ਲੈ ਕੇ ਗਏ। ਜਦੋਂ ਬੇਸਮੈਂਟ 'ਚ ਲੈ ਕੇ ਗਏ ਤੇ ਉਹ ਤਾਂ ਸਮਝ ਲਓ ਵੀ ਏਸੀ ਨਾਲੋਂ ਵੀ ਵਧੀਆ ਸੀਗਾ ਜੀ।
ਮਤਲਬ ਉਸ ਤਰ੍ਹਾਂ ਦਾ ਮਾਹੌਲ ਇੱਥੇ ਬਗੈਰ ਏਸੀ ਲੱਗੇ ਇਸ ਪੋਸਟ ਦੇ ਵਿੱਚ ਰਹੇਗਾ।
ਹਾਂਜੀ ਹਾਂਜੀ, ਜਦੋਂ ਬਿਲਕੁਲ ਤਿਆਰ ਹੋ ਗਈ ਉਦੋਂ ਇਹੀ ਰਹੇਗਾ ਜੀ ਮਾਹੌਲ। ਉਹਦੇ ਵਿੱਚ ਸਿਰਫ ਇੱਕ ਪੱਖਾ ਚੱਲਦਾ ਸੀ ਤੇ ਐਂ ਲੱਗਦਾ ਸੀ ਜਿਵੇਂ ਅਸੀਂ ਏਸੀ 'ਚ ਹੀ ਬੈਠੇ ਹੁੰਦੇ ਹਾਂ।
ਤੇ ਫਿਰ ਅੱਛਾ, ਡਾਕਟਰ ਸਾਹਿਬ ਕਹਿ ਰਹੇ ਨੇ ਵੀ ਪੁਲਿਸ ਮੁਲਾਜ਼ਮਾਂ ਦੀ health ਨੂੰ ਤਾਂ ਬੜਾ ਫਰਕ ਪਏਗਾ ਹੀ ਪਏਗਾ, ਪੁਲਿਸ ਮੁਲਾਜ਼ਮਾਂ ਦੀ ਪਬਲਿਕ ਡੀਲਿੰਗ 'ਚ ਵੀ ਬੜਾ ਫਰਕ ਆਏਗਾ। ਕੀ ਦੱਸਿਆ ਜੀ ਡਾਕਟਰ ਸਾਹਿਬ ਨੇ?
ਬਿਲਕੁਲ ਜੀ, ਡਾਕਟਰ ਸਾਹਿਬ ਸਹੀ ਕਹਿ ਰਹੇ ਨੇ ਜੀ। ਜੇ ਦੇਖੋ ਸਾਡਾ ਮਨ ਸ਼ਾਂਤ ਹੋਏਗਾ, ਸਰੀਰ ਤੰਦਰੁਸਤ ਹੋਏਗਾ ਤੇ ਆਟੋਮੈਟਿਕਲੀ ਸਾਡਾ ਜਿਹੜਾ ਬਿਹੇਵ ਆ ਉਹ ਵੀ ਵਧੀਆ ਹੋਏਗਾ।
ਓਕੇ,
ਕਿੱਥੇ ਅਸੀਂ ਉਹ ਇਹ ਕਹਿ ਕੇ ਬੁਲਾਉਣਾ, ਫਿਰ ਅਸੀਂ ਜੀ ਕਹਿ ਕੇ ਬੁਲਾਵਾਂਗੇ ਜੀ। ਜਦੋਂ ਸਾਡਾ ਮਨ ਸ਼ਾਂਤ ਹੋਏਗਾ, ਅਸੀਂ ਪਬਲਿਕ ਦੇ ਨਾਲ ਵਧੀਆ ਤਰੀਕੇ ਨਾਲ ਡੀਲ ਕਰਾਂਗੇ ਜੀ।
ਜੀ ਜੀ ਜੀ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਤਰਸੇਮ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤੁਹਾਡੀ ਮੁਲਾਕਾਤ ਹੁਣ ਇਹ ਸਾਰਾ ਜਿਹੜਾ ਪ੍ਰੋਜੈਕਟ ਹੈਗਾ ਉਸ ਬਾਬਤ ਜਿਹੜਾ ਅਸੀਂ ਕਹਿ ਲਈਏ ਵੀ ਮਹੀਨੇ ਕੁ ਦਾ ਟਾਈਮ ਹੁੰਦਾ, ਲੇਕਿਨ 15 ਦਿਨਾਂ ਦੇ ਵਿੱਚ ਹੀ ਸਾਡੇ ਬਾਪੂ ਜੀ ਨੇ ਕੰਪਲੀਟ ਕਰਤਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੱਛਾ, ਕਿੰਨੀ ਕੁ ਮਿਹਨਤ ਲੱਗੀ ਹੈ? ਬੜਾ ਗਰਮੀ ਕਹਿੰਦੇ, ਬੜਾ ਪਸੀਨਾ ਵਹਾਇਆ ਤੁਸੀਂ ਇੱਥੇ ਮਿਸਤਰੀਆਂ ਨਾਲ।
ਤੁਸੀਂ ਹੁਣ ਵੀ ਦੇਖ ਹੀ ਰਹੇ ਹੋ ਕਿ ਪਸੀਨਾ ਚੋਈ ਜਾ ਰਿਹਾ। ਹਾਂਜੀ, ਸਾਡੇ ਨਾਲ ਸਾਰਾ ਜਿੰਨਾ ਵੀ ਸਾਡਾ ਸੁਰੱਖਿਆ ਪ੍ਰਬੰਧਕ ਨੇ, ਜਿੰਨੇ ਸਾਡੇ ਨਾਲ ਬੈਠੇ ਨੇ ਭਾਈ ਸਾਹਿਬ, ਭਾਈ ਮਹਿੰਦਰ ਸਿੰਘ ਜੀ ਸਾਡੇ AIC ਸਾਹਿਬ, ਇਹਨਾਂ ਨੇ ਸਾਡੇ ਨਾਲ ਬੜਾ ਸਾਥ ਦਿੱਤਾ ਹੈ। ਭਾਈ ਤਰਸੇਮ ਸਿੰਘ ਨੇ ਬੜਾ ਸਾਥ ਦਿੱਤਾ ਹੈ।
ਇਹਨਾਂ ਦਾ ਇਹ ਸੀ ਕਿ ਦੇਖਦੇ ਹੀ ਸਾਨੂੰ ਕੰਮ ਕਰਦੇ, ਕਈ ਵਾਰ ਮੈਨੂੰ ਇਹ ਕਹਿ ਦਿੰਦੇ ਸੀ ਤੁਸੀਂ ਆਪ ਕਿਉਂ ਕਰਦੇ ਹੋ? ਇਹ ਅਸੀਂ ਘਰ ਇਸ ਟਾਈਪ ਨਾਲ ਬਣਾਇਆ ਕਿ ਅਸੀਂ ਆਪਣੀ ਭਾਵਨਾ ਨਾਲ ਬਣਾਇਆ ਕਿ ਜੋ ਵੀ ਸਾਡਾ ਇੱਥੇ ਅਫਸਰ ਸਾਹਿਬਾਨ ਬੈਠਣਗੇ ਨਾ, ਉਹਨਾਂ ਦੇ ਮਨ ਨੂੰ ਸ਼ਾਂਤੀ ਆਊਗੀ। ਹਾਂਜੀ, ਉਹਨਾਂ ਨੇ ਮਨ ਨੂੰ ਪਤਾ ਲੱਗੂ ਵੀ ਅਸੀਂ ਕਿਤੇ ਬੈਠੇ ਹੋਏ ਆ, ਤਪਦੇ ਨਹੀਂ, ਤਾਂ ਫਿਰ ਤਾਂ ਹੀ ਸਾਡਾ ਫਾਇਦਾ ਹੈ ਨਾ। ਜੇ ਅਸੀਂ ਇਹਨਾਂ ਬਾਰੇ ਨਹੀਂ ਸੋਚ ਸਕਦੇ, ਇੱਕ ਇੱਕ ਵਾਹਨ ਦਾ ਇਹ ਖਿਆਲ ਰੱਖਦੇ ਆ, ਹਰ ਇੱਕ ਨੂੰ ਮਤਲਬ ਚੰਗੀ ਇਹ ਸਲਾਹ ਦਿੰਦੇ ਆ, ਤੇ ਫਿਰ ਇਹਨਾਂ ਵਾਸਤੇ ਸਾਡਾ ਕਰਨਾ ਫਰਜ਼ ਬਣਦਾ ਸੀ। ਬੇਨਤੀ ਕਰੂੰਗਾ ਕਿ ਸਾਡੇ ਜਿਹੜੇ ਨਾਲ AIC ਸਾਹਿਬ ਭਾਈ ਤਰਸੇਮ ਸਿੰਘ ਜੀ, ਮਹਿੰਦਰ ਸਿੰਘ ਜੀ, ਜਦ ਕਦੇ ਮੈਂ ਇੱਥੇ ਨਹੀਂ, ਸਾਡੀ ਲੇਬਰ ਨੂੰ ਇਹ ਸੰਭਾਲਦੇ ਆ ਜੀ। ਜੋ ਉਹ ਮੰਗਦੇ ਆ ਉਹ ਲਿਆ ਕੇ ਇਹ ਦਿੰਦੇ ਆ ਜੀ। ਇਹਨਾਂ ਦਾ ਸੇਵਾ ਦਾ ਬਹੁਤ ਵੱਡਾ ਸਾਡੇ ਨਾਲ ਸਹਿਯੋਗ ਹੈ। ਉਹਨਾਂ ਦਾ ਮੁੜਕਾ ਵੀ ਨਹੀਂ ਸਹਾਰਦੇ। ਕਹਿੰਦੇ ਭਾਈ ਸਾਹਿਬ ਜੀ ਤੁਸੀਂ ਜੇ ਨਹੀਂ ਆਏ ਤਾਂ ਅਸੀਂ ਇਹਨਾਂ ਦੇ ਨਾਲ ਧੁੱਪੇ ਖੜਨਾ, ਇਹਨਾਂ ਨੇ ਨਾਲ ਪਾਣੀ ਠੰਡਾ, ਭਾਵੇਂ ਮਿਲਕ ਬਦਾਮ ਪੀਣ, ਭਾਵੇਂ ਕੁਛ ਪੀਣ, ਇਹਨਾਂ ਨੇ ਲਿਆ ਕੇ ਦੇਣਾ ਉਹਨਾਂ ਨੂੰ। ਪੂਰੀ ਡਿਊਟੀ ਦਿੱਤੀ ਸਾਡੇ ਨਾਲ ਜੀ ਇਹਨਾਂ ਨੇ ਬਿਲਕੁਲ। ਮੈਨੂੰ ਵੀ ਇੱਥੋਂ ਤੱਕ ਕਿਹਾ ਵੀ ਭਾਈ ਤੁਸੀਂ ਵੀ ਬਾਪੂ ਜੀ ਸਾਡੇ ਨਾਲ ਹੀ ਰਹੋ, ਸਾਡੇ ਕੋਲ ਹੀ ਖਾਓ ਪੀਓ। ਮੈਂ ਕਿਹਾ ਨਹੀਂ, ਆਪਾਂ ਘਰੇ ਚੱਲਦੇ, ਘਰੇ ਛਕਦੇ ਛਕਾਉਂਦੇ ਹਾਂ। ਪਰ ਕਹਿੰਦੇ ਸਾਨੂੰ ਇਹਨਾਂ ਬੰਦੇ ਦੀ ਸੇਵਾ ਕਰਕੇ ਇੰਨਾ ਸਕੂਨ ਮਿਲਦਾ ਕਿ ਧੁੱਪ ਦੇ ਵਿੱਚ ਇੱਕ ਮਿੰਟ ਵੀ ਕਿਤੇ ਇਹਨਾਂ ਨੇ ਕਦੇ ਮੱਥੇ ਵੱਟ ਨਹੀਂ ਪਾਇਆ। ਅਸੀਂ ਦਿਲੋਂ ਅਸੀਂ ਕੀਤਾ, ਇਸ ਕਰਕੇ ਇਹ ਸਾਡੀ ਸੇਵਾ ਅਕਾਲ ਪੁਰਖ ਵਾਹਿਗੁਰੂ ਪ੍ਰਵਾਨ ਕਰਨ ਤੇ ਬਾਕੀ ਸੰਗਤ ਪ੍ਰਵਾਨ ਕਰੇ। ਬਾਕੀ ਸਾਰਾ ਜਿੰਨਾ ਵੀ ਇਹ ਉਪਰਾਲਾ ਕੀਤਾ ਗਿਆ, ਦਾਸ ਦਾ ਬੇਟਾ ਭਾਈ ਵਰਿੰਦਰ ਸਿੰਘ ਭੁੱਲਰ, ਉਹਨਾਂ ਦੀ ਬਦੌਲਤ ਇਹ ਸਾਰਾ ਅਸੀਂ ਕਰ ਰਹੇ ਹਾਂ। ਸੋ ਇਹਨਾਂ ਹੀ ਕਹਿੰਦੇ ਫਿਰ ਮੈਂ ਜਾ ਕੇ ਠੀਕ ਹੈ ਜੀ।
ਅੱਛਾ ਮਹਿੰਦਰ ਜੀ, ਕੀ ਕਹੋਗੇ ਤੁਸੀਂ ਕਿ ਬੜੀ ਮਿਹਨਤ ਕੀਤੀ ਹੈ ਬਾਪੂ ਜੀ ਨੇ ਇੱਥੇ ਔਰ ਤਰਸੇਮ ਜੀ ਨੇ ਵੀ ਬੜਾ ਚੰਗਾ ਉਪਰਾਲਾ ਕੀਤਾ ਹੈਗਾ ਆਪਣੇ ਕੁਲੀਗ ਵਾਸਤੇ, ਆਪਣੇ ਸਾਥੀ ਮੁਲਾਜ਼ਮਾਂ ਵਾਸਤੇ। ਲੱਗਦਾ ਕਿ ਸਕੂਨ ਆਊਗਾ ਇੱਥੇ ਇਸ ਥਾਂ ਬਹਿ ਕੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ। ਹਲੇ ਤਾਂ ਤਿਆਰ ਨਹੀਂ ਹੋਇਆ। ਮੈਂ ਪਰਸੋਂ ਅੰਦਰ ਇਹਦੇ ਖੜਾ ਸੀ ਜੀ, ਠੰਡਕ ਮਹਿਸੂਸ ਹੁੰਦੀ ਸੀ। ਹਾਂਜੀ,
ਮਨ ਨੂੰ ਵੀ ਠੰਡਕ ਮਹਿਸੂਸ ਹੁੰਦੀ, ਤਨ ਨੂੰ ਵੀ ਹੁੰਦੀ ਸੀ।
ਨਹੀਂ, ਮਨ ਨੂੰ ਵੀ ਤਨ ਨੂੰ ਵੀ, ਦੋਨਾਂ ਚੀਜ਼ਾਂ ਨੂੰ ਹੀ, ਹਾਂਜੀ। ਇਹ ਧੁੱਪੇ ਲੱਗੇ ਰਹਿੰਦੇ ਸੀ, ਅਸੀਂ ਕਹਿੰਦੇ ਰਹਿੰਦੇ ਹਾਂ ਸਰ ਤੁਸੀਂ ਛਾਵੇਂ ਹੋ ਜਾਓ ਜੀ। ਕਹਿੰਦੇ ਨਹੀਂ ਨਹੀਂ, ਅਸੀਂ ਆਪ ਹੱਥੀਂ ਕੰਮ ਕਰਕੇ ਨਾਲ ਬਣਾਵਾਂਗੇ। ਬਹੁਤ ਵਧੀਆ ਲੱਗਿਆ ਜੀ।
ਜੀ ਜੀ
ਇੱਥੇ ਆ ਕੇ ਪਹਿਲੀ ਪੋਸਟਿੰਗ ਆ, ਮੈਨੂੰ ਬਹੁਤ ਵਧੀਆ ਲੱਗਿਆ।
ਕੀ ਬਾਤ ਹੈ ਜੀ।
ਬਹੁਤ ਸਹਿਯੋਗ ਮਿਲਦੇ ਆ ਇਹਨਾਂ ਦਾ ਸਾਨੂੰ।
ਜੀ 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 ਮਹਿੰਦਰ ਜੀ, ਬਹੁਤ ਬਹੁਤ ਸ਼ੁਕਰੀਆ। ਤਰਸੇਮ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰੀ ਗੱਲਬਾਤ ਵਾਸਤੇ। ਸੋ ਇਹ ਪ੍ਰੋਜੈਕਟ ਹੈਗਾ ਜਿਹੜਾ ਮਿਊਨਿਸਪੈਲਿਟੀ ਜੇਕਰ ਨਾ ਇਨਵੋਲਵ ਹੋਵੇ, ਮੈਨੂੰ ਲੱਗਦਾ ਕਿ ਪੂਰਾ ਨਹੀਂ ਹੋ ਸਕਦਾ।
ਜਿਹੜਾ ਇਹ ਉਪਰਾਲਾ ਇਹ ਮੇਰੇ ਵੀਰ ਡਾਕਟਰ ਸਾਹਿਬ ਛੋਟੇ,
ਜੀ, ਇਹ ਤਾਂ ਤੁਹਾਡੀ ਮਿਊਨਿਸਪੈਲਿਟੀ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੀ ਸਭ ਤੋਂ ਪਹਿਲੀ ਮਿਊਨਿਸਪੈਲਿਟੀ ਬਣ ਗਈ ਹੈ ਜਿੱਥੇ ਇਹ ਜਿਹੜਾ ਬਾਇਓਮਾਸ ਚੌਂਕੀ ਬਣਾਈ ਹੈ।
ਬਿਲਕੁਲ ਜੀ, ਕਿਉਂਕਿ ਇਹ ਜਦੋਂ ਪਹਿਲਾਂ ਵੀ ਇੱਥੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਸੀ ਮੁਲਾਜ਼ਮਾਂ ਨੂੰ, ਸਾਡੇ ਇੱਥੋਂ ਦੇ ਸਮਾਜ ਸੇਵੀ ਸ਼੍ਰੀ ਧੀਰ ਸਾਹਿਬ ਜੀ, ਵਿਜੇ ਕੁਮਾਰ ਧੀਰ ਜੀ, ਉਹਨਾਂ ਨੇ ਵੀ SHO ਸਾਹਿਬ ਦੇ, ਡਿਪਟੀ ਸਾਹਿਬ ਦੇ ਕਹਿਣ ਤੇ ਇੱਥੇ ਇੱਕ ਪੁਲਿਸ ਪੋਸਟ ਜਿਹੜੀ ਏ ਉਹ ਰਖਵਾਈ ਸੀ, ਪਰ ਉਹਦੇ ਵਿੱਚ ਦਿੱਕਤਾਂ ਬਹੁਤ ਜ਼ਿਆਦਾ ਆਉਂਦੀਆਂ ਸੀ। ਜਿਵੇਂ ਮੇਰੇ ਤੋਂ ਪਹਿਲਾਂ ਸਾਰਾ ਕੁਝ ਤੁਹਾਨੂੰ ਸਾਡੇ ਇੰਚਾਰਜ ਜਿਹੜੇ ਇੱਥੋਂ ਤਰਸੇਮ ਜੀ ਏ, ਉਹਨਾਂ ਨੇ ਦੱਸਿਆ ਹੀ ਏ। ਔਰ ਉਹ ਦਿੱਕਤਾਂ ਆਉਣ ਦੇ ਕਰਕੇ ਇਹਨਾਂ ਨੂੰ ਇੱਥੇ ਬੈਠਣ ਦੀ ਵੀ ਸਮੱਸਿਆ ਸੀ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਏ ਕਿ ਬਈ ਜਦੋਂ ਵੀ ਕੋਈ ਟ੍ਰੈਫਿਕ ਦੀ ਉਲੰਘਣਾ ਕਰਦਾ ਸੀ ਤੇ ਇਹ ਪਹਿਲਾਂ ਹੀ ਗਰਮੀ ਵਿੱਚ ਇੰਨੇ ਗਰਮ ਹੁੰਦੇ ਸੀ ਕਿ ਉਹਦਾ ਵਧੋ ਵਧੀ ਨਾਰਮਲ ਬੰਦੇ ਨੂੰ ਵੀ ਕਿਸੇ ਟਾਈਮ ਇਹਨਾਂ ਦੀਆਂ ਗੁੱਸੇ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਮੈਂ ਇਹ ਗੱਲ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਇਹ ਬੜਾ ਕੂਲ-ਕੂਲ ਜਿਹੜਾ ਸਾਨੂੰ ਵਾਤਾਵਰਨ ਦੇ ਵਿੱਚ ਇਹਨਾਂ ਨੂੰ ਬਿਠਾਉਣ ਦਾ ਮੌਕਾ ਦਿੱਤਾ। ਸੋ ਜਿਹੜੀ ਪਬਲਿਕ ਹੈ, ਚਲੋ ਕਿਸੇ ਟਾਈਮ ਗਲਤੀਆਂ ਵੀ ਕਰਦੀ ਏ, ਪਰ ਅਸੀਂ ਕਹਿੰਦੇ ਆ ਵੀ ਵਾਰਨਿੰਗ ਦੇ ਕੇ ਵੀ ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਪੁਲਿਸ ਵਾਲੇ, ਮੈਂ ਤਾਂ ਇਹ ਮੰਨਦਾ ਕਿ ਪੁਲਿਸ ਵਾਲੇ ਵੀ ਤਾਂ ਇਨਸਾਨ ਹੀ ਨੇ, ਬੰਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ, ਕਿਉਂਕਿ ਜਦੋਂ ਉਹ ਬੈਠਣਗੇ, ਉਹਨਾਂ ਦੇ ਮਨ ਵਿੱਚ ਵੀ ਸ਼ਰਧਾ ਭਾਵਨਾ ਹੋਵੇਗੀ ਵੀ ਨਹੀਂ ਵੀ ਜੇਕਰ ਕੋਈ ਇਨਸਾਨ ਗਲਤੀ ਕਰਦਾ ਸੀ, ਇੱਕ ਵਾਰੀ ਉਹਨਾਂ ਨੂੰ ਮੌਕਾ ਵੀ ਦੇਣਾ। ਔਰ ਇਹ ਉਪਰਾਲਾ ਜਿਹੜਾ ਇਹ ਮੇਨ ਸਾਡੇ ਡਾਕਟਰ ਸਾਹਿਬ ਨੇ ਕੀਤਾ, ਇਹਦੇ ਵਿੱਚ ਇਹਨਾਂ ਦਾ ਹੀ ਪੂਰਾ ਯੋਗਦਾਨ ਹੈ, ਇਹ ਵਧਾਈ ਦੇ ਪਾਤਰ ਨੇ ਜੀ।
ਜੀ। ਸੋ ਸਾਡੇ ਨਾਲ ਐਮਸੀ ਸਾਹਿਬ ਵੀ ਨੇ ਜਿਹੜੇ ਪੂਰੇ ਇਸ ਥਾਂ ਦੇ ਵਿੱਚ, ਜੀ ਥਾਂ ਦੇ ਵਿੱਚ ਜਿਹੜੀ ਕੜੀ ਬਣੇ ਨੇ। ਸੋ ਕੋਟ ਈਸੇ ਖਾਂ ਦੀ ਮਿਊਨਿਸਪੈਲਿਟੀ ਦੀ ਜਿਹੜੀ ਪ੍ਰਧਾਨਗੀ ਕਰਦੇ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, welcome ਜੀ ਤੁਹਾਡਾ ਕੋਟ ਈਸੇ ਖਾਂ ਪਹੁੰਚਣ ਤੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਕੀ ਮਾਹੌਲ ਚੱਲ ਰਿਹਾ ਜੀ? ਕਹਿੰਦੇ ਵੀ ਪੰਜਾਬ ਦੇ ਵਿੱਚ ਪਹਿਲੀ ਮਿਊਨਿਸਪੈਲਿਟੀ ਬਣ ਗਈ ਹੈ ਤੁਹਾਡੀ, ਵੀ ਜਿੱਥੇ ਪੁਲਿਸ ਮੁਲਾਜ਼ਮਾਂ ਨੂੰ ਤਨ ਨੂੰ ਨਹੀਂ ਮਨ ਨੂੰ ਵੀ ਸਕੂਨ ਮਿਲੇਗਾ।
ਬਿਲਕੁਲ ਜੀ, ਸਾਡੇ ਜੋ ਇੰਚਾਰਜ ਸਾਹਿਬ ਨੇ ਟ੍ਰੈਫਿਕ ਦੇ, ਇਹਨਾਂ ਨੇ ਸਾਡੇ ਕੋਲ ਬੇਨਤੀ ਕੀਤੀ, ਅਸੀਂ ਇਹਨਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਭੁੱਲਰ ਸਾਹਿਬ ਸਾਡੇ ਬਹੁਤ ਵਧੀਆ ਜੋ ਕੋਟ ਈਸੇ ਖਾਂ ਦੇ ਵਸਨੀਕ ਹਨ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਤੇ ਇਹ ਆਪਣੀ ਅਨੇਕ ਕਮਾਈ ਦੇ ਵਿੱਚੋਂ ਆਪਣੇ ਸੰਬੰਧ ਕੱਢ ਕੇ ਉਹਨਾਂ ਦੇ ਵਿੱਚੋਂ ਇਹ ਕੰਮ ਆਪਣੇ ਵੱਲੋਂ ਕਰਵਾ ਰਹੇ ਆ ਸਾਡੇ ਭੁੱਲਰ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਕਹਿੰਦੇ ਵੀ ਬੜਾ ਯੂਨੀਕ ਹੈਗਾ, ਕੀ ਯੂਨੀਕ ਚੀਜ਼ ਹੈ ਜੀ ਇਹਦੇ ਵਿੱਚ ਪ੍ਰਧਾਨ ਜੀ?
ਦੇਖੋ ਜੀ, ਇਹਨਾਂ ਬਾਰੇ ਤਾਂ ਭੁੱਲਰ ਸਾਹਿਬ ਦੱਸ ਸਕਦੇ ਆ, ਬਾਕੀ ਸਾਨੂੰ ਇੰਨਾ ਪਤਾ ਵੀ ਇਹ ਕਮਰਾ ਇੱਥੇ ਬੈਠਣ ਲਈ ਮੁਲਾਜ਼ਮਾਂ ਸਾਡਿਆਂ ਨੂੰ ਬਹੁਤ ਵਧੀਆ ਸਕੂਨ ਮਿਲੂਗਾ, ਠੰਡਾ ਕਮਰਾ ਜੀ। ਪਹਿਲਾਂ ਇੱਥੇ ਲੋਹੇ ਦਾ ਸ਼ੈੱਡ ਸੀਗਾ, ਉਹ ਬਹੁਤ ਜ਼ਿਆਦਾ ਤਪਦਾ ਸੀਗਾ, ਬੈਠਾ ਨਹੀਂ ਜਾਂਦਾ ਸੀਗਾ। ਇਸ ਬਾਰੇ ਬਾਕੀ ਤੁਹਾਨੂੰ ਭੁੱਲਰ ਸਾਹਿਬ ਜੀ ਦੱਸ ਸਕਦੇ ਨੇ।
ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਡਾਕਟਰ ਨਾਗੀ ਵੀ ਨੇ ਤੇ ਜਿਹੜੇ ਮਿਸਤਰੀਆਂ ਨੇ ਸਾਰਾ ਪ੍ਰੋਜੈਕਟ ਆਪਣੇ ਹੱਥੀਂ ਬਣਾਇਆ ਹੈ, ਜਿਨ੍ਹਾਂ ਨੇ ਚੂਨੇ 'ਚ ਇੱਟ ਲਾਈ ਹੈ, ਉਹ ਵੀ ਸਾਡੇ ਨਾਲ ਨੇ। ਕੀ ਕਹੋਗੇ ਨਾਗੀ ਸਾਹਿਬ, ਕੀ ਚੱਲ ਰਿਹਾ ਮਨ 'ਚ? ਬੜੇ ਖੁਸ਼ੀ ਹੋਈ ਜਾ ਰਹੇ ਹੋ।
ਬਿਲਕੁਲ ਜੀ, ਖੁਸ਼ੀ ਤਾਂ ਹੁੰਦੀ ਹੈ। ਦੇਖੋ, ਇੱਕ ਚੀਜ਼ ਹੈ ਕਿ ਦੇਖਿਆ ਹਰੇਕ ਪਰਿਵਾਰ ਜਿਹੜਾ ਮੁਖੀਆ ਹੁੰਦਾ ਨਾ, ਸਭ ਤੋਂ ਪਹਿਲਾਂ ਉਹਦੇ ਪਰਿਵਾਰ ਬਾਰੇ ਸੋਚਦਾ ਕਿ ਮੇਰਾ ਪਰਿਵਾਰ ਵਧੀਆ ਹੋਵੇ। ਔਰ ਇੱਕ ਇਹ ਕ੍ਰਾਂਤੀਕਾਰੀ ਸੋਚ ਹੈ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਨ੍ਹਾਂ ਨੇ ਆਪਦੇ ਪਰਿਵਾਰ ਤੋਂ ਬਾਅਦ ਇੱਕ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲਾਂ ਇੱਕ ਬਾਇਓਮਾਸ ਮਟੀਰੀਅਲ ਨਾਲ ਜਿਹੜਾ ਘਰ ਬਣਾਇਆ, ਅੱਜ ਉਹ ਇੱਕ ਜੋ ਕਿ ਸਮਾਜ ਨੂੰ ਇਹ ਜਿਹੜਾ ਘਰ ਬਣਿਆ, ਕਮਰਾ ਬਣਿਆ, ਜਿੰਨੇ ਸਾਡੇ ਟ੍ਰੈਫਿਕ ਇੰਚਾਰਜ ਆ ਉਹਨਾਂ ਦੇ ਮਨ ਨੂੰ ਸਕੂਨ ਤਾਂ ਮਿਲੇਗਾ, ਪਰ ਇੱਕ ਦੇਖਣ ਵਾਲਾ ਵੀ ਅਲੱਗ ਅਜੂਬਾ ਹੈ, ਕਿਉਂਕਿ ਡਾਕਟਰ ਸਾਹਿਬ ਦੀ ਇੱਕ ਸੋਚ ਨੂੰ ਸਲੂਟ ਆ ਕਿ ਉਹ ਚਾਹੁੰਦੇ ਆ ਕਿ ਮੇਰੇ ਪਰਿਵਾਰ ਦਾ ਮੈਂਬਰ, ਮਤਲਬ ਕਿ ਮੇਰਾ ਪਰਿਵਾਰ ਮਤਲਬ ਮੇਰਾ ਇਕੱਲਾ ਪਰਿਵਾਰ ਨਹੀਂ, ਮੇਰਾ ਸਾਰਾ ਟੋਟਲ ਸਮਾਜ ਇੱਕ ਤੰਦਰੁਸਤ ਹੋਣਾ ਚਾਹੀਦਾ, ਇੱਕ ਚੜ੍ਹਦੀ ਕਲਾ ਚ ਹੋਣਾ ਚਾਹੀਦਾ, ਉਹਦੇ ਅੰਦਰ ਇੱਕ ਠੰਡਕ ਮਹਿਸੂਸ ਹੋਣੀ ਚਾਹੀਦੀ ਹੈ। ਸਲੂਟ ਆ ਡਾਕਟਰ ਵਰਿੰਦਰ ਸਿੰਘ ਭੁੱਲਰ ਜੀ ਦੀ ਸੋਚ ਨੂੰ, ਜਿਨ੍ਹਾਂ ਨੇ ਇਹ ਕਦਮ ਚੁੱਕਿਆ।
ਜੀ, ਸਾਡੇ ਨਾਲ ਚੂਨੇ 'ਚ ਇੱਟ ਲਾਉਣ ਵਾਲੇ ਮਿਸਤਰੀ ਵੀ ਨੇ।
ਮਿਸਤਰੀ ਜੀ, ਇਹਦੀ ਟੈਕਨੀਕਲੀ ਥੋੜੀ ਜਿਹੀ ਅਸੀਂ ਜਾਣੀਏ। ਇਹ ਮੈਨੂੰ ਤਾਂ ਸਭ ਤੋਂ ਵੱਡਾ ਖਦਸ਼ਾ ਹੈ ਵੀ ਜੇ ਇੱਕ ਮੀਂਹ ਭਾਰੀ ਪੈ ਗਿਆ ਤੇ ਇਹ ਤਾਂ ਸਾਰਾ ਲੈ ਜੂਗਾ ਜੀ ਜਿਹੜਾ ਉੱਪਰ ਪਲਾਸਟਰ ਕੀਤਾ।
ਨਹੀਂ ਜੀ, ਲੈ ਨਹੀਂ ਸਕਦਾ ਜੀ।
ਲੈ ਨਹੀਂ ਸਕਦਾ?
ਨਾ ਜੀ, ਇਹ ਤਾਂ ਬਹੁਤ
ਕਿਉਂ ਜੀ? ਇਹ ਮਿੱਟੀ ਨਹੀਂ ਹੈ, ਮਿੱਟੀ ਨਹੀਂ ਲਾਏ ਹੋਏ ਜੀ?
ਨਹੀਂ ਜੀ, ਬਹੁਤ ਵਧੀਆ ਚੂਨੇ ਦਾ ਬਣਿਆ ਹੋਇਆ ਹੈ।
ਅੱਛਾ,
ਹਾਂਜੀ, ਠੰਡਾ ਰਹੇਗਾ, ਬਹੁਤ ਵਧੀਆ ਮਕਾਨ ਹੈ।
ਤੇ ਫਿਰ ਤੁਸੀਂ ਤਾਂ ਉਹ ਇਹ ਦੇਖੋ, ਮਿੱਟੀ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਮਿੱਟੀ 'ਚ ਚਨਾਈ ਕੀਤੀ ਹੋਈ ਤਾਂ ਮੇਰੇ ਖਿਆਲ 'ਚ ਖੁਰਖਰ ਜਾਊਗੀ ਜੇ ਪਾਣੀ ਪੂਣੀ ਖੜ ਗਿਆ ਇੱਥੇ।
ਨਹੀਂ ਜੀ, ਖੁਰੇਗਾ ਨਹੀਂ, ਇੱਥੇ ਪਾਣੀ ਹੁਣੇ ਪਾ ਦੇਣੇ ਡੱਬਾ, ਖੁਰ ਨਹੀਂ ਸਕਦਾ।
ਖੁਰਦਾ ਹੀ ਨਹੀਂ।
ਆਹ ਪਾਣੀ ਹੁਣੇ
ਉਹ ਪਾਣੀ ਆ ਫੜੋ, ਉਹ ਪਾਓ ਬਈ, ਬਾਲਟੀ ਪਾਓ।
ਅੱਛਾ, ਲਓ ਲਾਈਵ ਟੈਸਟ ਕਰਕੇ ਵੀ ਦਿਖਾ ਰਹੇ ਨੇ ਸਾਨੂੰ ਮਿਸਤਰੀ ਜੀ।
ਹੁਣੇ
ਇਹ ਦੇਖੋ,
ਹੁਣੇ ਪਾ ਦੇਣੇ ਪਾਣੀ, ਨਹੀਂ ਖੁਰੇਗਾ।
ਇਹ ਤਾਂ ਪਾਣੀ ਦਾ ਜਿਉਂ ਦਾ ਤਿਉਂ ਹੇਠ ਹੀ ਉਤਰ ਗਿਆ ਇੱਕ ਗਲਾਸ, ਇਹ ਤਾਂ ਰਚਿਆ ਹੀ ਨਹੀਂ ਵਿੱਚ।
ਹਾਂਜੀ, ਖੁਰੇਗਾ ਖੁਰੇਗਾ ਹੀ ਨਹੀਂ।
ਇਸ ਤਰ੍ਹਾਂ ਡਾਕਟਰ ਸਾਹਿਬ, ਇਸ ਤਰ੍ਹਾਂ ਦਾ ਕੀ ਪਾਇਆ ਇਹਦੇ ਚ ਮਟੀਰੀਅਲ?
ਦੇਖੋ, ਲਾਈਮ ਆ ਇਹਦੇ 'ਚ, ਚੂਨਾ। ਚੂਨਾ ਵਾਟਰ ਰੈਸਿਸਟੈਂਟ ਹੁੰਦਾ ਹੈ। ਜਿੱਥੇ ਚੂਨਾ ਆ ਗਿਆ, ਉੱਥੇ ਪਾਣੀ ਐਂਟਰ ਨਹੀਂ ਕਰ ਸਕਦਾ। ਉਹਨੇ ਨੂੰ ਵਾਟਰ ਰੈਸਿਸਟੈਂਟ ਕਰ ਦਿੱਤਾ ਹੈਗਾ। ਹੁਣ ਸਿੱਧਾ ਪਾਣੀ ਇਹਦੇ 'ਚ, ਵੈਸੇ ਵੀ ਤੁਸੀਂ ਇਹਦੀ ਇੱਕ ਇੱਟ ਨੂੰ 3 ਦਿਨ ਪਾਣੀ 'ਚ ਭਿਗੋ ਕੇ ਰੱਖ ਲਓ, ਉਹ ਮਾਤਰ ਅੱਧੇ ਸੂਤ ਤੋਂ ਵੱਧ ਪਾਣੀ ਅੰਦਰ ਨਹੀਂ ਜਾਏਗਾ। ਹਾਂ, ਤਾਂ ਵਾਟਰ ਰੈਸਿਸਟੈਂਟ ਹੋ ਜਾਂਦਾ ਹੈ। ਕੈਮਿਸਟਰੀ ਫਾਰਮੂਲਾ ਹੈ ਕੰਪਲੀਟ ਡਾਕਟਰ ਸ਼ਿਵਦਰਸ਼ਨ ਮਲਿਕ ਜੀ ਦਾ, ਤਾਂ ਉਹਨੂੰ ਇੱਥੇ ਅਸੀਂ ਪੂਰਾ ਇੰਪਲੀਮੈਂਟ ਕੀਤਾ ਹੈ, ਤਾਂ ਉਹਦਾ ਫਾਇਦਾ ਆਪਾਂ ਲੈ ਰਹੇ ਹਾਂ। ਐਕਚੁਅਲ 'ਚ ਪਹਿਲਾਂ ਵੀ ਕੱਚੇ ਘਰ ਬਣਦੇ ਸੀ, ਤਾਂ ਉਹਦੇ 'ਚ ਜਿਹੜੇ ਡਰਾਬੈਕ ਸੀ ਕਾਫੀ, ਉਹ ਰਿਪੇਅਰਿੰਗ ਮੰਗਦੇ ਸੀ, ਬਰਸਾਤ ਤੋਂ ਬਾਅਦ ਸਾਰੇ ਪਰਿਵਾਰ ਨੂੰ ਲਿਪਣਾ ਪੈਂਦਾ ਸੀ। ਉਹ ਚੀਜ਼ਾਂ ਅਸੀਂ ਸਾਰੀਆਂ ਕਵਰ ਕੀਤੀਆਂ। ਹੁਣ ਇੱਕ ਵਾਰੀ ਬਣ ਗਿਆ, ਇਹ 3 ਸਾਲ ਬਾਅਦ ਹਲਕੀ ਜਿਹੀ ਰਿਪੇਅਰਿੰਗ ਲੈ ਸਕਦਾ ਹੈ, ਉਹ ਵੀ ਬਹੁਤ ਵੱਡੀ ਨਹੀਂ, ਜਾਂ 5 ਸਾਲ ਬਾਅਦ ਥੋੜੀ ਬਹੁਤੀ, ਠੀਕ ਹੈ। ਤਾਂ ਬਹੁਤ ਵੱਡੀ ਰਿਪੇਅਰਿੰਗ ਨਹੀਂ ਮੰਗਦਾ ਔਰ ਇਹਦੀ ਲਾਈਫ ਬਹੁਤ ਲੰਬੀ ਹੈ। ਇੱਕ ਚੀਜ਼ ਹੋਰ ਦੇਖੋ, ਇਹਦਾ ਆਨਸਰ ਲੈਣ ਲਈ ਤੁਹਾਨੂੰ ਰਾਜਸਥਾਨ ਵਿਜ਼ਿਟ ਕਰਨਾ ਪਏਗਾ, ਜਿੱਥੇ 5-500 ਸਾਲ, ਹਜ਼ਾਰ ਹਜ਼ਾਰ ਸਾਲ ਦੇ ਬਣੇ ਹੋਏ ਕਿਲੇ, ਉਦੋਂ ਦੇ ਮਹਿਲ, ਉਦੋਂ ਦੀ ਇਮਾਰਤਾਂ ਜਿੰਦਾ ਖੜੀਆਂ ਨੇ।
ਕਿੰਨੇ ਸਾਲ ਚੱਲੂਗਾ ਜੀ? ਮਤਲਬ ਉਹ ਚੂਨੇ 'ਚ ਇੱਟ ਲਾਈ ਹੋਈ ਸੀ।
ਉਹ ਚੂਨੇ 'ਚ ਇੱਟ ਲਾਈ ਹੋਈ ਸੀ।
ਅੱਛਾ ਮਿਸਤਰੀ ਜੀ, ਕਿੰਨੇ ਕੁ ਦਿਨ ਲੱਗੇ ਬਣਾਉਣ ਨੂੰ ਇਹਨੂੰ? ਕਹਿੰਦੇ ਬਾਪੂ ਜੀ ਨੇ ਬੜੀ ਮਿਹਨਤ ਆ ਤੁਹਾਡੇ ਨਾਲ ਕੀਤੀਆਂ ਨੇ।
ਇਹਨੂੰ ਜੇ ਲੱਗ ਹੀ ਗਏ, ਮੈਂ ਕਿਹਾ 15-20 ਦਿਨ ਲੱਗੇ ਹੈ।
15-20 ਦਿਨ ਲੱਗ ਗਏ।
ਹੈਂ, ਪੂਰਾ ਮਹੀਨਾ ਲੱਗ ਗਿਆ ਹਿਸਾਬ ਨਾਲ।
ਅੱਛਾ, ਇਹਦੇ ਫਾਇਦੇ ਕੀ ਹੋਣਗੇ? ਇਸ ਤਰ੍ਹਾਂ ਦੇ ਘਰ ਅੱਜ ਕੱਲ੍ਹ ਤਾਂ ਬਣਾਉਂਦੀ ਨਹੀਂ ਕੋਈ।
ਇਹਦਾ ਤਾਂ ਬਹੁਤ ਹੈ ਜੀ, ਠੰਡਾ ਰਹੇਗਾ।
ਅੱਛਾ
ਇਹਦੇ ਵਿੱਚ ਇੱਕ ਸਰੀਰ ਨੂੰ ਦੁੱਖ ਨਹੀਂ ਆਏਗਾ, ਸਕੂਨ ਮਿਲੇਗਾ, ਇਹ ਠੰਡਾ ਰਹੇਗਾ।
ਅੱਛਾ ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਹੁਣ ਡਾਕਟਰ ਭੁੱਲਰ ਸਾਹਿਬ ਤੋਂ ਅਸੀਂ ਇਹਦੀ ਬਾਰੀਕੀ ਨਾਲ ਟੈਕਨੀਕਲੀ ਲਵਾਂਗੇ। ਤੁਸੀਂ ਅੰਦਰ ਦੇਖੋ, ਜਿਹੜਾ ਅੰਦਰ ਦਾ ਮਾਹੌਲ ਹੈ ਬਿਲਕੁਲ ਹੀ ਅਲੱਗ ਹੈ। ਅੰਦਰ ਆਉਂਦੇ ਸਾਰ ਮੈਨੂੰ ਖੁਦ ਜਿਹੜੀਆਂ ਠੰਡੀਆਂ ਹਵਾਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਡਾਕਟਰ ਵਰਿੰਦਰ ਸਿੰਘ ਭੁੱਲਰ ਸਾਡੇ ਨਾਲ ਨੇ ਔਰ ਇਹਦੇ ਵਿੱਚੋਂ ਜਿਹੜੀ ਹਵਾ ਹੋ ਕੇ ਆ ਰਹੀ ਹੈ ਸੱਚਮੁੱਚ ਹੀ ਮੈਨੂੰ ਠੰਡੀ ਲੱਗ ਰਹੀ ਹੈ। ਇਹਦੇ ਵਿੱਚੋਂ ਹਵਾ ਹੋ ਕੇ ਆ ਰਹੀ ਹੈ ਜਿਹੜੀ ਕ੍ਰਾਸ ਹੋ ਕੇ ਆ ਰਹੀ ਹੈ ਔਰ ਇਹ ਬਿਲਕੁਲ ਠੰਡੀ ਲੱਗ ਰਹੀ ਹੈ। ਡਾਕਟਰ ਸਾਹਿਬ, ਇੱਥੇ ਤਾਂ ਠੰਡ ਬੜੀ ਹੈ ਜੀ, ਬਾਹਰ ਤਪ ਰਿਹਾ ਹੈ ਪ੍ਰੋਗਰਾਮ, ਮੈਨੂੰ ਅੰਦਰ ਆ ਕੇ ਵਾਕਈ ਬਿਲਕੁਲ ਪਤਾ ਲੱਗ ਗਿਆ।
ਤੁਹਾਨੂੰ ਅੰਦਰ ਐਂਟਰ ਕਰਦੇ ਪਤਾ ਲੱਗ ਗਿਆ ਨਾ, This is the biomass science ਜਿਹੜੀ ਨੇਚਰ ਨੇ ਦਿੱਤੀ ਆ। ਪਰ ਵੱਡੀ ਗੱਲ ਕੀ ਆ, ਇਹਦੀ ਇੱਟ ਬਣਾਉਣ ਲੱਗੇ ਨਾ ਤੇ ਪਾਣੀ ਵੇਸਟ ਹੋਇਆ ਹੈ, ਨਾ ਹੀ ਅੱਗ ਬਾਲੀ ਗਈ ਹੈ।
ਠੀਕ ਹੈ
ਮਤਲਬ ਇਸ ਧਰਤੀ ਤੇ ਕਾਰਬਨ ਰਿਲੀਜ਼ ਹੀ ਨਹੀਂ ਹੋਇਆ ਇੰਨੀ ਇੱਟ ਬਣਨ ਲੱਗੇ।
ਜਿਹੜੀ ਗਲੋਬਲ ਵਾਰਮਿੰਗ ਦੀ ਗੱਲ ਕਰ ਰਹੇ ਆ, ਹੁਣ ਗੱਲ ਵੀ ਪਤਾ ਕੌਣ ਕਰ ਰਿਹਾ? ਜਿਨ੍ਹਾਂ ਨੇ ਆਪ ਕਾਰਬਨ ਰਿਲੀਜ਼ ਕਰਨ ਵਾਲੀਆਂ ਫੈਕਟਰੀਆਂ ਲਾਈਆਂ ਹੋਈਆਂ, ਉਹੀ ਵੱਡੇ ਇੰਡਸਟਰੀਲਿਸਟ ਕਰ ਰਹੇ ਨੇ। ਜੇ ਕਾਰਬਨ ਮੁਕਤ ਅਸੀਂ ਸਮਾਜ ਬਣਾਉਣਾ ਹੈ ਨਾ, ਸਾਨੂੰ ਪਿੰਡਾਂ ਦੀਆਂ ਇੰਡਸਟਰੀਆਂ ਨੂੰ ਪ੍ਰਮੋਟ ਕਰਨਾ ਪਏਗਾ। ਤਾਂ ਇਹ ਪਿੰਡ ਦਾ ਪ੍ਰੋਡਕਟ ਹੈ, ਜਿੰਨਾ ਵੀ ਬਾਇਓਮਾਸ ਪਿੰਡ ਚੋਂ ਕਲੈਕਟ ਕੀਤਾ ਗਿਆ, ਦੇਸੀ ਗਾਂ ਦਾ ਗੋਬਰ ਪਿੰਡ ਚੋਂ ਆਉਣਾ, ਚੂਨਾ ਸਾਨੂੰ ਨਾਰਮਲੀ ਮਿਲ ਜਾਂਦਾ ਹੈ।
ਮਤਲਬ ਇਹ ਇੱਟਾਂ ਜਿਹੜੀਆਂ ਮਿੱਟੀ ਦੀ ਇੱਟ ਨਹੀਂ ਹੈਗੀ ਜਿਹਨੂੰ ਪਕਾਇਆ ਜਾਂਦਾ, ਸਗੋਂ ਇਹ ਬਾਇਓਮਾਸ ਦੀ ਹੈ।
ਇਹ ਸਨਲਾਈਟ ਨਾਲ ਪੱਕੀ ਹੋਈ ਹੈ। ਠੀਕ ਹੈ, ਸਨਲਾਈਟ ਨਾਲ ਪੱਕੀ ਹੋਈ ਹੈ ਔਰ ਚੂਨਾ ਇਹਦੇ ਅੰਦਰ ਆ, ਹਾਈ ਐਲਕਲਾਈਨ ਲੈਵਲ ਆ, 11 ਹੁੰਦਾ ਚੂਨੇ ਦਾ ਐਲਕਲਾਈਨ ਲੈਵਲ। 11 ਐਲਕਲਾਈਨ ਤੇ ਕਦੀ ਕੈਂਸਰ ਐਨਵਾਇਰਮੈਂਟ ਕ੍ਰੀਏਟ ਨਹੀਂ ਹੋ ਸਕਦਾ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ। ਲੋਕਾਂ ਨੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ, ਬਹੁਤ ਵੱਡੇ ਵੱਡੇ ਬੰਗਲੇ ਬਣਾ ਲਏ, ਪਰ ਪਹਿਲਾਂ ਕੀ ਹੁੰਦਾ ਸੀ, ਅਗਰ ਕੋਈ ਬੰਦਾ ਬੇਸਕੂਨਾ ਹੁੰਦਾ ਸੀ, ਸਕੂਨ ਨਹੀਂ ਸੀ ਫੀਲ ਕਰਦਾ, ਉਹ ਜਾ ਕੇ ਪਿੱਪਲ ਦੀ ਬੋਹੜ ਹੇਠਾਂ ਬਹਿ ਜਾਂਦਾ ਸੀ। ਇਸੇ ਕਰਕੇ ਸਾਡੇ ਸੱਥਾਂ ਦੇ ਵਿੱਚ ਪਿੱਪਲਾਂ ਦੀਆਂ, ਬੋਹੜਾਂ ਦੀਆਂ ਛਾਵਾਂ ਹੁੰਦੀਆਂ ਨੇ। ਤੇ ਮੈਨੂੰ ਲੱਗਦਾ ਕਿ ਜਿਹੜਾ ਇਹਦਾ ਤੁਸੀਂ এনवायरमेंਟ ਕ੍ਰੀਏਟ ਕੀਤਾ ਹੈ, ਮੈਨੂੰ ਲੱਗਦਾ ਪਿੱਪਲ ਨੂੰ ਔਰ ਬੋਹੜ ਨੂੰ, ਬਰੋਟੇ ਨੂੰ, ਇਹ ਸਾਰਾ ਉਹਦਾ ਅਸੀਂ ਕਹਿ ਲਈਏ ਰਿਪਲੇਸਮੈਂਟ ਹੈਗੀ ਸਾਡੇ ਘਰ ਦੇ ਵਿੱਚ ਇਹ ਇੱਕ ਕਮਰਾ ਜੇਕਰ ਅਸੀਂ ਬਣਾ ਲਈਏ।
ਪਹਿਲਾਂ ਨਾ ਚੌਂਕ ਦੇ ਵਿੱਚ ਪਿੰਡਾਂ ਦੀ ਸਾਈਡ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਜਿਹੜੀ ਘੁੰਮਦੀ ਆ ਸੜਕ, ਕੀ ਬੋਲਦੇ ਆ ਫਾਰੂਕੀ ਜੀ ਆਪਾਂ ਉਹਨੂੰ, ਜਿਹੜੀ ਫਿਰਨੀ ਹੋ ਗਈ। ਉਦੋਂ ਬੋਹੜ ਹੁੰਦੇ ਸੀ, ਪਿੱਪਲ ਹੁੰਦੇ ਸੀ, ਨਿੰਮਾਂ ਹੁੰਦੀਆਂ ਸੀ। ਚਲੋ ਹੁਣ ਅਸੀਂ ਇੱਕ ਕਹਿ ਰਹੇ ਹਾਂ ਕਿ ਅਸੀਂ ਵਿਕਾਸ ਕਰ ਰਹੇ ਹਾਂ, ਸੋ ਇਸ ਪੜ੍ਹੇ ਲਿਖੇ ਬੁੱਧੀਜੀਵ ਯੁੱਗ ਦੇ ਵਿੱਚ, ਵਿਕਾਸਕਾਰੀ ਯੁੱਗ ਦੇ ਵਿੱਚ ਪਿੱਪਲ ਪੱਟ ਦਿੱਤਾ ਗਿਆ, ਨਿੰਮਾਂ ਵੀ ਪੱਟ ਦਿੱਤੀਆਂ ਗਈਆਂ, ਬੋਹੜ ਖਤਮ ਕਰ ਦਿੱਤੇ ਗਏ। ਤਾਂ ਹੁਣ ਅਸੀਂ ਨਿੱਕੇ ਨਿੱਕੇ ਗਮਲਿਆਂ 'ਚ ਲਗਾ ਕੇ ਤੇ ਵਾਤਾਵਰਨ ਪ੍ਰੇਮੀ ਬਣ ਜਾਂਦੇ ਹਾਂ। ਤਾਂ ਹੁਣ ਅਗਰ ਇੱਥੇ ਬੋਹੜ ਹੁੰਦਾ, ਪਿੱਪਲ ਹੁੰਦਾ ਇੱਥੇ ਹੀ, ਉਹਦੇ ਥੱਲੇ ਚਾਹੇ ਮੈਂ ਕਹਿੰਦਾ ਵੀ ਟੀਨ ਵਾਲੀ ਵੀ ਪਈ ਹੁੰਦੀ, ਠੀਕ ਹੈ, ਤੇ ਉਹਨੇ ਗਰਮ ਨਹੀਂ ਹੋਣਾ ਸੀ। ਠੀਕ ਹੈ, ਹਾਂ ਇੰਨਾ ਸੀ ਕਿ ਉਹਦਾ ਪੋਲਿਊਸ਼ਨ ਬੋਹੜ ਤੇ ਪਿੱਪਲ ਨੇ ਆਪ ਐਬਜ਼ੌਰਬ ਕਰ ਲੈਣਾ ਸੀ ਜਿੰਨਾ ਵੀ ਵਾਹਨਾਂ ਦਾ ਪੋਲਿਊਸ਼ਨ ਹੈਗਾ। ਅਸੀਂ ਉਹ ਮਸ਼ੀਨ ਵੀ ਲਾਤੀ ਜਿਹੜੀ ਕੁਦਰਤ ਨੇ ਦਿੱਤੀ ਸੀ। ਹੁਣ ਉਹ ਕੰਮ ਬਾਇਓਮਾਸ ਦੀ ਇਸ ਰਿਸਰਚ ਨਾਲ ਬਣੀ ਇਸ ਇੱਟ, ਇਸ ਪਲਸਤਰ ਤੇ ਇਹਦੇ ਅੰਦਰ ਜਿਹੜਾ ਚੂਨੇ ਦਾ ਪੇਂਟ ਹੋਣਾ ਉਹਦੇ ਨਾਲ ਹੋਣਾ, ਕਿਉਂਕਿ ਇਹ ਬਰੀਥੇਬਲ ਵਾਲ ਨੇ। ਜਿੰਨਾ ਵੀ ਸਸਪੈਂਡੀਕਲ ਪਾਰਟੀਕਲ ਹੈ ਜਿਹੜਾ ਪਹਿਲਾਂ ਬੋਹੜ, ਪਿੱਪਲ, ਨਿੰਮਾਂ ਐਬਜ਼ੌਰਬ ਕਰਦੀਆਂ ਸੀ, ਉਹ ਹੁਣ ਇਹ ਕੰਧਾਂ ਐਬਜ਼ੌਰਬ ਕਰਨ ਦਾ ਦਮ ਰੱਖਦੀਆਂ ਨੇ।
ਤੇ ਫਿਰ ਇਹ ਛੱਤ ਕਿਵੇਂ ਬਣਾਈ ਹੈ ਜੀ?
ਛੱਤ ਹਾਂ, ਇਹ ਛੱਤ ਸਾਡੇ ਪੰਜਾਬ 'ਚ ਪਹਿਲਾਂ ਬਹੁਤ ਹੁੰਦਾ ਸੀ ਕਿੱਕਰ, ਪਹਾੜੀ ਕਿੱਕਰ ਨਹੀਂ ਹੈ, ਠੀਕ ਹੈ, ਜੰਗਲੀ ਕਿੱਕਰ ਨਹੀਂ ਹੈ।
ਤੇ ਸਤੀਰੀਆਂ ਲਾਈਆਂ ਨੇ ਜੀ। ਉਹਦਾ ਕੀ ਨੁਕਸਾਨ ਹੈ?
ਜੰਗਲੀ ਕਿੱਕਰ ਸਾਡੀ ਜ਼ਮੀਨ ਨੂੰ ਬੰਜਰ ਕਰ ਰਿਹਾ, ਜਿੱਥੇ ਆਪ ਪੈਦਾ ਹੋ ਗਿਆ ਕਿਸੇ ਨੂੰ ਪੈਦਾ ਨਹੀਂ ਹੋਣ ਦਿੰਦਾ। ਠੀਕ ਹੈ, ਇਹ ਉਹ ਕਿੱਕਰ ਹੈ ਜਿਹਨੂੰ ਪੀਲੇ ਫੁੱਲ ਲੱਗਦੇ ਸੀ ਤੇ ਤੁੱਕੇ ਲੱਗਦੇ ਸੀ, ਜਿਹਦਾ ਅਚਾਰ ਬਣਾ ਕੇ ਬੰਦਾ ਖਾਂਦਾ ਸੀ ਤੇ ਵਾਲ ਚਿੱਟੇ ਨਹੀਂ ਹੁੰਦੇ ਸੀ ਬੱਕਰੀ ਬਿਮਾਰ ਨਹੀਂ ਹੁੰਦੀ ਸੀ।
ਤੇ ਬੱਕਰੀ ਬਿਮਾਰ।
ਬੱਕਰੀ ਉਹ ਤੁੱਕੇ ਖਾਂਦੀ ਸੀ, ਉਹਦਾ ਫਿਰ ਅਸੀਂ ਦੁੱਧ ਪੀਂਦੇ ਸੀ, ਸਾਡੇ ਇਮਿਊਨਿਟੀ ਹਾਈ ਰਹਿੰਦੀ ਸੀ। ਸਾਡਾ ਐਂਟੀਆਕਸੀਡੈਂਟ ਲੈਵਲ ਸਾਡੀ ਸੈੱਲ ਤੱਕ ਭਰਪੂਰ ਰਹਿੰਦਾ ਸੀ, ਤਾਂ ਉਹ ਚੀਜ਼ਾਂ ਹੁਣ ਗਾਇਬ ਹੋ ਗਈਆਂ ਨੇ। ਤਾਂ ਲੇਕਿਨ ਫਿਰ ਵੀ ਅਸੀਂ ਉਹਦੇ ਕਿੱਕਰ ਦੇ ਫੱਟੇ, ਤੁਸੀਂ ਰੇਸ਼ਾ ਦੇਖੋ ਇਹਦਾ ਕਿਆ ਸ਼ਾਨਦਾਰ ਹੈ, ਤਾਂ ਉਹਨੂੰ ਉੱਪਰ ਲਗਾਇਆ। ਇਹ ਲੈਂਟਰ ਨਾਲੋਂ ਵੀ ਜ਼ਿਆਦਾ ਮਜ਼ਬੂਤ ਰਹਿੰਦਾ।
ਚੋਂਦਾ ਤਾਂ ਨਹੀਂ ਜੀ?
ਨਾ ਜੀ, ਮਤਲਬ ਨਹੀਂ, ਇਹਦੇ ਉੱਪਰ ਚੂਨੇ ਦੀ ਲਪਾਈ ਹੋ ਜਾਣੀ ਹੈ ਹੁਣ, ਠੀਕ ਹੈ। ਤਾਂ ਔਰ ਇਹਦੇ ਉੱਪਰ ਭਾਵੇਂ ਦੋ ਕਮਰੇ ਹੋਰ ਬਣਾ ਲਓ, ਹਾਂ, ਭਾਵੇਂ ਨੱਚ ਲਓ ਇਹਦੇ ਉੱਪਰ। ਯੈਸ, ਬਹੁਤ ਮਜ਼ਬੂਤ ਚੀਜ਼ ਹੈ। ਆਲਰੇਡੀ ਆਪਣਾ ਬਾਇਓਮਾਸ ਹਾਊਸ ਬਣਿਆ ਹੀ ਹੋਇਆ, ਤੁਸੀਂ ਦੇਖਿਆ ਹੀ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ haqeeqat TV punjabi ਦੇ ਉੱਤੇ। ਆਮ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਦੇਖ ਰਹੇ ਹੋ ਤੁਸੀਂ ਇੱਥੇ?
ਖਾਲਸਾ ਵਾਹਿਗੁਰੂ। ਅਸੀਂ ਇਹ ਕਿ ਨਵਾਂ ਹੀ ਨਮੂਨਾ ਦੇਖ ਰਹੇ ਜੀ ਮੇਰੇ ਹਿਸਾਬ ਨਾਲ ਤੇ।
ਇਸ ਤਰ੍ਹਾਂ ਦਾ ਪਹਿਲਾਂ ਦੇਖੇ ਘਰ ਇਸ ਤਰ੍ਹਾਂ ਪਹਿਲਾਂ ਪੁਰਾਣੇ ਨਹੀਂ ਹੁੰਦੇ ਸੀ? ਪੁਰਾਣੇ ਘਰ
ਪੁਰਾਣੇ ਹੁੰਦੇ ਸੀਗੇ ਜੀ। ਹਾਂ,
ਤੇ ਕੀ ਗੱਲ ਕਰ ਰਹੇ ਸੀ ਤੁਸੀਂ ਇਹਨਾਂ ਨਾਲ, ਕੀ ਦੱਸਿਆ ਇਹਨਾਂ ਨੇ?
ਅਸੀਂ ਇਹਨਾਂ ਨਾਲੋਂ ਇਹੀ ਗੱਲ ਕਰ ਰਹੇ ਸੀ ਕਿ ਇਹਦੇ ਤੇ ਬਾਰਿਸ਼ ਦਾ ਅਸਰ ਨਹੀਂ ਹੋਏਗਾ। ਇਹ ਵੀਰ ਜੀ ਕਿ ਦੱਸ ਰਹੇ ਨੇ ਕਿ ਕੋਈ ਅਸਰ ਨਹੀਂ ਹੋਏਗਾ ਇਹਦੇ ਤੇ ਬਾਰਿਸ਼ ਦਾ। ਹਾਂਜੀ
ਅੰਦਰ ਸਾਹ ਲੈ ਕੇ ਮਾੜਾ ਜਿਹਾ ਲੈ ਕੇ ਦਿਖਾਇਓ ਵੀ ਕਿੰਨਾ ਕੁ ਕੋਈ ਫਰਕ ਲੱਗਦਾ। ਮੈਂ ਵਿੰਡੋ ਮੂਹਰੇ ਖੜ ਕੇ ਲੈ ਕੇ ਆਇਆ। ਅਸੀਂ ਆਮ ਲੋਕਾਂ ਦੀ ਵੀ ਤੁਹਾਨੂੰ ਗੱਲ ਸੁਣਵਾ ਦਿੰਦੇ ਕਿ ਆਮ ਲੋਕ ਇਸ ਪੋਸਟ ਨੂੰ ਮੈਨੂੰ ਲੱਗਦਾ ਕਿ ਇਹਦੇ 'ਚ ਸਾਹ ਲੈਣ ਨਾ ਕਿਤੇ ਆਉਣ ਲੱਗ ਜਾਣ। ਤਰਸੇਮ ਜੀ, ਕਿਤੇ ਸਾਹ ਲੈਣ ਨਾ ਇਹਦੇ 'ਚ ਆਉਣ ਲੱਗ ਜਾਣ। ਸਾਹ ਬੜਾ ਸੁਖਾਲਾ ਆਉਂਦਾ ਅੰਦਰ ਜੀ। ਬਾਹਰ ਇੰਨੀ ਗਰਮੀ ਹੈ, ਅੰਦਰ ਅਸੀਂ ਜਦੋਂ ਮੈਂ ਖੁਦ ਗਿਆ ਤਾਂ ਬੜੀ ਠੰਡਕ ਫੀਲ ਹੋਈ ਹੈ।
ਨਹੀਂ ਜੀ, ਕੋਈ ਗੱਲ ਨਹੀਂ, ਪਬਲਿਕ ਆ, ਸਾਡੇ ਭੈਣ ਭਰਾ ਨੇ। ਜੇ ਕੋਈ ਇੱਥੇ ਆਉਂਦਾ ਹੈ, ਉਹਨੂੰ ਸ਼ਾਂਤੀ ਮਿਲਦੀ ਹੈ ਤੇ ਮੈਂ ਮੋਸਟ welcome ਕਰਾਂਗਾ ਜੀ।
ਕੀ ਬਾਤ ਹੈ, ਕੀ ਬਾਤ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਤਰਸੇਮ ਜੀ। ਦੱਸੋ ਜੀ, ਜੀ ਦੱਸੋ ਜੀ, ਫਰਕ ਹੈਗਾ ਜੀ ਕੁਝ ਅੰਦਰ ਬਾਹਰ ਦਾ?
ਹਾਂਜੀ ਹੈਗਾ।
ਕਿੰਨਾ ਕੁ ਫਰਕ ਹੈ?
ਮੇਰੇ ਹਿਸਾਬ ਨਾਲ ਤਾਂ ਅੱਧੋ ਅੱਧ ਦਾ ਹੀ ਫਰਕ ਲੱਗਦਾ ਪਿਆ।
ਅੱਧੋ ਅੱਧ ਦਾ ਫਰਕ।
ਅੱਧੋ ਅੱਧ
ਬਾਜੀ, ਕੀ ਫਰਕ ਹੈ? ਤੁਸੀਂ ਇੱਥੇ ਹਵਾ ਲੈ ਰਹੇ ਸੀ, ਕੀ ਫਰਕ ਹੈ?
ਫਰਕ ਭਾਜੀ ਬਹੁਤ ਵਧੀਆ ਵਾ, ਨਜ਼ਾਰਾ ਵਾ ਜੀ ਬਹੁਤ
ਦਾ ਹੀ ਫਰਕ ਲੱਗਦਾ।
ਨਹੀਂ, ਇੱਥੇ ਹਵਾ ਦਾ ਕੁਝ ਫਰਕ ਹੈ?
ਹੈ ਜੀ, ਹੈ। ਠੰਡਾ, ਠੰਡ ਬਹੁਤ ਹੈ ਜੀ, ਠੰਡਾ ਲੱਗਦਾ ਪਿਆ ਕਮਰਾ ਜੀ ਬਹੁਤ ਜ਼ਿਆਦਾ।
ਠੰਡ ਬਹੁਤ ਹੈ। ਪਹਿਲੀ ਵਾਰ ਵੜੇ ਹੋ ਤੁਸੀਂ?
ਹਾਂਜੀ, ਮੈਂ ਅੱਜ ਪਹਿਲੀ ਵਾਰ ਆਇਆ।
ਹੁਣ ਤੁਹਾਨੂੰ ਅਸੀਂ ਬਾਹਰ ਦਾ ਇਹਨਾਂ ਦਾ ਦਿਖਾਣੇ ਆ ਕਿ ਕਿਵੇਂ ਚਾਰੇ ਪਾਸੇ ਤੋਂ ਇਹਦੀ ਜਿਹੜੀ ਲਪਾਈ ਹੈਗੀ ਹੈ ਉਹ ਕੀਤੀ ਗਈ ਹੈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ haqeeqat TV punjabi ਦੇ ਉੱਤੇ, ਘਰ ਦੀਆਂ ਨੇ ਇਹ ਤਸਵੀਰਾਂ। ਬਾਇਓਮਾਸ ਪੋਸਟ ਹੈਗੀ ਹੈ ਜਿਹੜੀ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਬਣਾਈ ਗਈ ਹੈ। ਹੁਣ ਦੇਖੋ ਤੁਸੀਂ, ਜਿਹੜੀ ਚੂਨੇ 'ਚ ਇੱਟ ਲਾਉਣ ਦੀ ਅਸੀਂ ਗੱਲ ਕਰ ਰਹੇ ਸੀ ਉਹ ਆਹ ਲੱਗ ਰਹੀ ਹੈ। ਇਹ ਚੂਨੇ ਦੀ ਜਿਹੜੀ ਅਸੀਂ ਕਹਿ ਲਈਏ ਕਿ ਇਹਦੇ ਵਿੱਚ ਪਾਣੀ ਨਹੀਂ ਜਾਏਗਾ। ਜਦੋਂ ਬਾਪੂ ਜੀ, ਜਦੋਂ ਇਹਦੇ ਵਿੱਚ ਚੂਨੇ ਦਾ ਤੁਸੀਂ ਭਰਤਾ ਤੇ ਫਿਰ ਪਾਣੀ ਵੀ ਨਹੀਂ, ਮੈਨੂੰ ਲੱਗਦਾ ਫਿਰ ਤਾਂ ਪਾਣੀ ਬਿਲਕੁਲ ਹੀ ਬੰਦ ਹੋ ਜਾਣਾ।
ਹਾਂਜੀ, ਪਾਣੀ ਜਾਏਗਾ ਹੀ ਨਹੀਂ, ਬਿਲਕੁਲ ਨਹੀਂ ਜਾਏਗਾ ਪਾਣੀ। ਪਾਣੀ ਹੁਣ ਹੀ ਡੋਲ ਕੇ ਜਾਂਦਾ ਨਹੀਂ ਪਾਣੀ।
ਉਹ ਸਾਰੀ ਤੁਸੀਂ ਉਧਰ ਸੈੱਟ ਕਰਤਾ।
ਹਾਂਜੀ, ਸਾਰਾ ਸੈੱਟ ਕਰਤਾ ਜੀ। ਹਾਂਜੀ, ਆ ਥੋੜ੍ਹਾ।
ਜੀ ਜੀ, ਚਲੋ। ਸੋ ਤੁਸੀਂ ਦੇਖੋ ਚਾਰੇ ਪਾਸੇ ਤੋਂ ਜਿਹੜੀ ਇਹ ਤਸਵੀਰਾਂ ਹੈਗੀਆਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕ ਵਾਰ ਅਸੀਂ ਤੁਹਾਨੂੰ ਫਰੰਟ ਤੋਂ ਦਿਖਾਇਆ, ਸਾਈਡਾਂ ਦਿਖਾਇਆ, ਪਿੱਛੇ ਤੋਂ ਜਿਹੜਾ ਚੂਨਾ ਭਰਿਆ ਜਾ ਰਿਹਾ ਹੈ ਔਰ ਇਧਰਲੇ ਸੜਕ ਵਾਲੇ ਪਾਸੇ ਤੋਂ ਵੀ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ ਕਿ ਜਿਹੜਾ ਇਹਦੀ ਲੁੱਕ ਹੈਗੀ ਹੈ ਕਿਸ ਤਰ੍ਹਾਂ ਹੈ ਔਰ ਲੋਕ ਇਹਨੂੰ ਜੋ ਵੀ ਦੇਖਦਾ ਖੜ ਖੜ ਕੇ ਦੇਖ ਕੇ ਜਾਂਦੇ ਨੇ ਲੋਕ। ਇਹ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਜਿਹੜੀ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਣਾ ਦੀ ਸਹਿਯੋਗ ਨਾਲ ਕੋਟ ਈਸੇ ਖਾਂ ਦੇ ਮੇਨ ਚੌਂਕ ਦੇ ਵਿੱਚ ਜਿਹੜੀ ਉਹ ਬਣਾਈ ਗਈ ਹੈ। ਸੋ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਵੱਡੇ ਵੱਡੇ ਬੰਗਲੇ ਬਣਾ ਲਈਏ, ਜਿੰਨੀਆਂ ਮਰਜ਼ੀ ਵੱਡੀਆਂ ਵੱਡੀਆਂ ਕੋਠੀਆਂ ਅਸੀਂ ਬਣਵਾ ਲਈਏ ਆਪਣੇ ਆਪਣੇ ਆਪ ਵਾਸਤੇ, ਲੇਕਿਨ ਦਰਖਤਾਂ ਦੀ ਪੂਰਤੀ ਮੈਨੂੰ ਲੱਗਦਾ ਹੈ ਕਿ ਬੋਹੜ ਦੀ, ਪਿੱਪਲ ਦੀ, ਨਿੰਮਾਂ ਦੀ, ਟਾਹਲੀਆਂ ਦੀ ਜਿਹੜੀ ਉਹਦੀ ਪੂਰਤੀ ਹੈਗੀ, ਉਹਦੀ ਛਾਂ ਹੈਗੀ ਹੈ ਜਾਂ ਉਹਦੇ ਵਰਗਾ ਸੁੱਖ ਹੈਗਾ। ਮੈਨੂੰ ਲੱਗਦਾ ਕਿ ਜੇਕਰ ਅਸੀਂ ਆਪਣੀਆਂ ਕੋਠੀਆਂ 'ਚ ਇਹੋ ਜਿਹਾ ਇੱਕ ਕਮਰਾ ਬਣਾ ਲਈਏ ਤਾਂ ਮੈਨੂੰ ਲੱਗਦਾ ਉਹ ਕਾਫੀ ਰਹੇਗਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਹੈਗਾ ਜਿਹੜਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦਾ ਦਿੱਤਾ ਹੈ। ਅਗਰ ਕੋਈ ਵੀ ਸ਼ਖਸ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਹੈਗੀ ਹੈ ਵਰਿੰਦਰ ਸਿੰਘ ਭੁੱਲਰ ਹੋਣਾ ਦੀ ਟੈਕਨੀਕਲੀ ਤੌਰ ਤੇ ਇਸ ਨੂੰ ਬਣਾਉਣ ਦੇ ਵਿੱਚ, ਇਸ ਨੂੰ ਸਜਾਉਣ ਦੇ ਵਿੱਚ ਲੈਣਾ ਚਾਹੁੰਦਾ ਹੈ ਤਾਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਜਿਹੜਾ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। Kasif Farooqi, Haqeeqat TV Punjabi, Kot Ise Khan, Moga.